ਹਾਂਜੀ, good evening, good evening, good evening ਸਭ ਨੂੰ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਬਈ ਸਾਰੇ? ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ। ਮੈਂ ਕ੍ਰਿਸ਼ਨ ਯਾਦਵ ਤੁਹਾਡਾ ਸਵਾਗਤ ਕਰਦਾ ਹਾਂ। PSTET 2025 ਦੀ ਇਹ ਤੁਹਾਡੀ ਸਪੈਸ਼ਲ ਕਲਾਸ ਹੈ, ਠੀਕ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਦੇ ਰਹੇ ਹਾਂ ਡੈਮੋ ਕਲਾਸਿਸ, ਠੀਕ ਹੈ। ਵੈਸੇ ਤਾਂ ਡੈਮੋ ਦਾ ਮਤਲਬ ਡਰਾਮਾ ਹੀ ਹੁੰਦਾ ਹੈ ਨਾ, ਪਰ ਚਲੋ ਫਿਰ ਵੀ ਤੁਹਾਨੂੰ ਅਸੀਂ ਦੇ ਰਹੇ ਹਾਂ, ਠੀਕ ਹੈ, ਕਿਉਂਕਿ ਡੈਮੋ ਕਲਾਸਿਸ ਦੇ ਵਿੱਚ ਤੁਸੀਂ 2, 4, 6 ਕਲਾਸਾਂ ਦੇ ਵਿੱਚ ਤੁਸੀਂ ਕਦੇ ਵੀ ਟੀਚਰ ਨੂੰ ਪਰਖ ਨਹੀਂ ਸਕਦੇ ਹੈਗੇ। ਟੀਚਰ ਦਾ ਤੁਸੀਂ ਕੀ ਦੇਖਣਾ ਹੁੰਦਾ? ਉਹਦਾ ਇੱਕ ਪੜ੍ਹਾਉਣ ਦਾ ਤਰੀਕਾ ਤੁਹਾਨੂੰ ਸਮਝ ਆਉਣਾ ਚਾਹੀਦਾ ਹੈਗਾ, ਉਹ ਤੁਸੀਂ ਦੇਖਣਾ ਹੁੰਦਾ। ਤਾਂ ਸਾਡੀ ਕਲਾਸਾਂ ਵੈਸੇ ਸਾਰੀਆਂ ਡੈਮੋ ਕਲਾਸਾਂ ਹੁੰਦੀਆਂ ਨੇ, ਪਰ ਚਲੋ ਫਿਰ ਵੀ ਸ਼ੁਰੂ ਕਰਦੇ ਨੇ ਡੈਮੋ ਕਲਾਸ, ਹੈ ਨਾ। ਤਾਂ ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ। ਅੱਜ ਦੀ ਕਲਾਸ ਦੇ ਵਿੱਚ ਜਿਹੜਾ ਕੰਟੈਂਟ ਤੁਹਾਨੂੰ ਅਸੀਂ ਕਰਾਵਾਂਗੇ, ਇਹ ਬਿਲਕੁਲ ਪੋਲੀਟੀਕਲ ਸਾਇੰਸ ਦਾ ਸਟਾਰਟਿੰਗ ਵਾਲਾ ਕੰਟੈਂਟ ਹੈ ਬਈ, ਠੀਕ ਹੈ ਜੀ। ਤਾਂ ਇਹਦੇ ਵਿੱਚ ਆਪਾਂ ਗੱਲ ਕਰਾਂਗੇ ਸਾਡੇ ਕਨਸਟੀਟਿਊਸ਼ਨ ਦੀ ਜਦੋਂ ਫਾਰਮੇਸ਼ਨ ਹੋਈ ਸੀ, ਤਾਂ ਕਨਸਟੀਟਿਊਸ਼ਨ ਦੀ ਫਾਰਮੇਸ਼ਨ ਤੋਂ ਪਹਿਲਾਂ ਜਿਹੜੇ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਸੀਗੇ, ਉਹਨਾਂ ਨੇ ਲਗਭਗ ਲਗਭਗ ਦੁਨੀਆ ਦੇ 60 ਦੇਸ਼ਾਂ ਨੂੰ ਪੜ੍ਹਿਆ। ਕਾਫੀ ਇੰਟੈਲੀਜੈਂਟ ਬੰਦੇ ਸਾਡੇ ਸੰਵਿਧਾਨ ਸਭਾ ਦੇ ਵਿੱਚ ਹੈਗੇ ਸੀ। ਉਹਨਾਂ ਨੇ 60 ਦੇਸ਼ਾਂ ਦੇ ਸੰਵਿਧਾਨ ਨੂੰ ਪੜ੍ਹਿਆ। 60 ਦੇਸ਼ਾਂ ਦੇ ਸੰਵਿਧਾਨ ਨੂੰ ਪੜ੍ਹਨ ਤੋਂ ਬਾਅਦ ਉਹਨਾਂ ਨੇ ਚੰਗੀਆਂ ਚੰਗੀਆਂ ਗੱਲਾਂ ਜਿਹੜੀਆਂ ਸਾਡੇ ਸੰਵਿਧਾਨ ਦੇ ਵਿੱਚ ਸ਼ਾਮਲ ਕੀਤੀਆਂ ਤੇ ਸੰਵਿਧਾਨ ਨੂੰ ਇੱਕ ਦੁਨੀਆ ਦਾ ਬਿਹਤਰੀਨ ਸੰਵਿਧਾਨ ਬਣਾਉਣ ਦੀ ਕੋਸ਼ਿਸ਼ ਕੀਤੀ। ਤੇ ਅਸੀਂ ਮੰਨਦੇ ਹਾਂ ਵੀ ਇਹ ਸਾਡਾ ਦੁਨੀਆ ਦਾ ਸਭ ਤੋਂ ਬਿਹਤਰੀਨ ਸੰਵਿਧਾਨ ਹੈਗਾ। ਜੇ ਇਹਨੂੰ ਚੰਗੀ ਤਰ੍ਹਾਂ ਅਸੀਂ ਇੰਪਲੀਮੈਂਟ ਕਰੀਏ ਤਾਂ ਮੈਨੂੰ ਲੱਗਦਾ ਵੀ ਦੁਨੀਆ ਦੇ ਉੱਪਰ ਸਵਰਗ ਨਾਂ ਦੀ ਸਾਨੂੰ ਝਾਕ ਰੱਖਣ ਦੀ ਕਿਤੇ ਲੋੜ ਹੈ ਨਹੀਂ ਵੀ ਕੋਈ ਸਵਰਗ ਸਾਨੂੰ ਹੋਊਗਾ, ਜੇ ਅਸੀਂ ਸੱਚੀ ਮੁੱਚੀ ਇਹਨੂੰ ਇੰਪਲੀਮੈਂਟ ਕਰ ਲੈਂਦੇ ਹਾਂ। ਤਾਂ ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਵਿੱਚ। ਅੱਜ ਅਸੀਂ ਕਰਾਂਗੇ ਤੁਹਾਡਾ PSTET 2025 ਦਾ ਸਪੈਸ਼ਲ ਜਿਹੜੀ ਸਾਡਾ ਬੈਚ ਹੈ, ਉਹਦੇ ਵਿੱਚ ਕਲਾਸ ਸਾਡੀ ਇੱਕ ਸੰਵਿਧਾਨ ਦੇ ਸਰੋਤ, ਤੇ ਇਹਨੂੰ ਅਸੀਂ ਡੈਮੋ ਕਲਾਸ ਦੇ ਤੌਰ ਤੇ ਲੈਂਦੇ ਹਾਂ। ਚਲੋ ਜੀ, ਸ਼ੁਰੂ ਕਰਦੇ ਹਾਂ। ਦੇਖੋ ਬਈ, ਜਿਹੜੀ ਸਾਡੀ ਇਹ ਕਲਾਸ ਹੈ, ਇਹ ਤੁਹਾਡੇ ਐਗਜ਼ਾਮ ਪੁਆਇੰਟ ਆਫ View ਦੇ ਨਾਲ PSTET ਦੇ ਲਈ ਇੰਪੋਰਟੈਂਟ ਹੈਗੀ ਹੈਗੀ ਹੈ। ਤੁਸੀਂ ਕਿਸੇ ਵੀ ਕੰਪੀਟੀਸ਼ਨ ਦੀ ਜੇ ਤਿਆਰੀ ਕਰ ਰਹੇ ਹੋ, ਤੁਸੀਂ ਚਾਹੇ PSTET ਦੀ ਤਿਆਰੀ ਕਰ ਰਹੇ ਹੋ, ਤੁਸੀਂ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ, ਤੁਸੀਂ ਲੈਕਚਰਰ ਦੀ ਤਿਆਰੀ ਕਰ ਰਹੇ ਹੋ, ਤੁਸੀਂ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਹੋ, ਤੁਸੀਂ PSSSB ਦੀ ਤਿਆਰੀ ਕਰ ਰਹੇ ਹੋ, ਤੁਹਾਡੇ ਹਰ ਐਗਜ਼ਾਮ ਵਾਸਤੇ ਕਲਾਸ ਜਿਹੜੀ ਬੈਨੀਫੀਸ਼ੀਅਲ ਹੈ ਬਈ, ਠੀਕ ਹੈ। ਤਾਂ ਦੇਖੋ ਬਈ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਲਗਭਗ ਲਗਭਗ ਸਾਡੇ ਦੇਸ਼ ਦੇ ਸੰਵਿਧਾਨ ਦੇ ਜਿਹੜੇ ਨਿਰਮਾਤਾ ਸੀਗੇ, ਉਹਨਾਂ ਨੇ 60 ਦੇਸ਼ਾਂ ਦੇ ਸੰਵਿਧਾਨ ਨੂੰ ਪੜ੍ਹਿਆ ਤੇ ਉਹਨਾਂ ਨੇ ਚੰਗੀ ਤਰ੍ਹਾਂ ਇਵੈਲੂਏਟ ਕੀਤਾ, ਠੀਕ ਹੈ, ਐਨਾਲਾਈਜ਼ ਕੀਤਾ ਉਹਦਾ, ਤੇ ਫਿਰ ਸਾਡੇ ਦੇਸ਼ ਦੇ ਸੰਵਿਧਾਨ ਨੂੰ ਇਹਨਾਂ ਨੇ ਇੱਕ ਬਿਹਤਰੀਨ ਸੰਵਿਧਾਨ ਬਣਾਇਆ। ਤੇ ਅਸੀਂ ਇਹ ਮਾਣ ਨਾਲ ਕਹਿ ਸਕਦੇ ਹਾਂ ਵੀ ਅੱਜ ਦੁਨੀਆ ਦਾ ਸਭ ਤੋਂ ਬਿਹਤਰੀਨ ਸੰਵਿਧਾਨ ਸਾਡਾ ਹੈਗਾ ਵੀ ਹੈ ਨਾ, ਠੀਕ ਹੈ। ਸਮਾਨਤਾ, ਸੁਤੰਤਰਤਾ, ਭਾਈਚਾਰਾ, ਹਨਾ, ਇਹ ਸਾਰੀਆਂ ਚੀਜ਼ਾਂ ਦੀ ਗੱਲ ਕਰਦਾ ਸਾਡਾ ਕਨਸਟੀਟਿਊਸ਼ਨ। ਬੜੀ ਦੇਣ ਹੈ ਸਾਡੀ ਬਈ, ਹੈ ਨਾ, ਸਾਡੇ ਸੰਵਿਧਾਨ ਦੇ ਨਿਰਮਾਤਾਵਾਂ ਦੀ ਸਾਨੂੰ ਬੜੀ, ਹੈ ਨਾ, ਉੱਘੀ ਦੇਣ ਹੈ। ਤੇ ਸਾਡੇ ਸੰਵਿਧਾਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਸੀਂ ਪੜਾਂਗੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਅਸੀਂ ਕਿਹੜੇ ਕਿਹੜੇ ਦੇਸ਼ਾਂ ਤੋਂ ਉਧਾਰ ਲਈਆਂ ਨੇਗੀਆਂ। ਸਭ ਤੋਂ ਵੱਡਾ ਇੰਪੈਕਟ ਸਾਡੇ ਦੇਸ਼ ਦੇ ਸੰਵਿਧਾਨ ਦੇ ਉੱਪਰ ਜੇ ਕਿਸੇ ਦਾ ਪਿਆ ਸੀਗਾ, ਕਿਸੇ ਐਕਟ ਦਾ ਪਿਆ ਸੀਗਾ, ਤਾਂ ਉਹ ਪਿਆ ਸੀ 1935 ਦਾ ਐਕਟ। 1935 ਦੇ ਐਕਟ ਤੋਂ ਅਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਉਧਾਰ ਲਿਆ। ਤਾਂ ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ ਜੀ, ਇਹਨੂੰ ਯਾਦ ਕਰਨਾ ਆਪਾਂ, ਠੀਕ ਹੈ। ਸਭ ਤੋਂ ਵੱਡਾ ਇੰਪੈਕਟ ਤੁਸੀਂ ਇਹ ਦੇਖੋ, ਵੀ ਇਹ ਤੁਹਾਡਾ 1935 ਦਾ ਐਕਟ ਇੰਨਾ ਇੰਪੋਰਟੈਂਟ ਹੈ, ਇਹਦੇ ਵਿੱਚੋਂ ਉਸ ਸਮੇਂ ਸਾਡੇ ਸੰਵਿਧਾਨ ਦੇ 395 ਦੇ ਕਰੀਬ ਆਰਟੀਕਲ ਸੀਗੇ। 395 ਦੇ ਵਿੱਚੋਂ ਲਗਭਗ ਲਗਭਗ 250 ਆਰਟੀਕਲ, 250 ਆਰਟੀਕਲ ਜਿਹੜੇ ਸੀਗੇ, ਉਹ ਅਸੀਂ ਕਿਹਤੋਂ ਉਧਾਰ ਲਏ ਸੀ ਬਈ? ਉਹ ਅਸੀਂ ਉਧਾਰ ਲਏ ਸੀਗੇ ਭਾਰਤੀ ਸ਼ਾਸਨ ਐਕਟ 1935 ਤੋਂ। ਇਹ ਮੰਨੋ ਨਾ, ਲਗਭਗ 70% ਦੇ, 70% ਦੇ ਕਰੀਬ ਜਿਹੜਾ ਸਾਡਾ ਕਨਸਟੀਟਿਊਸ਼ਨ ਸੀਗਾ, ਉਹ ਅਸੀਂ ਉਧਾਰ ਲਿਆ ਸੀ। ਕਿਹਤੋਂ ਲਿਆ ਸੀ ਅਸੀਂ? ਉਹ 1935 ਦੇ ਐਕਟ ਤੋਂ ਉਧਾਰ ਲਿਆ ਹੈ। ਦਾ ਸਭ ਤੋਂ ਵੱਡਾ ਇੰਪੈਕਟ ਇਹਦਾ ਪੈਂਦਾ ਹੈ ਨਾ। ਕਲੀਅਰ? ਚਲੋ ਅੱਛਾ, ਫਿਰ ਆਪਾਂ ਦੇਖਾਂਗੇ ਜੀ ਵੀ ਅਲੱਗ-ਅਲੱਗ ਦੇਸ਼ਾਂ ਤੋਂ ਵੀ ਅਸੀਂ ਚੰਗੀਆਂ ਚੰਗੀਆਂ ਚੀਜ਼ਾਂ ਨੂੰ ਉਧਾਰ ਲਿਆ। ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਉਧਾਰ ਲਿਆ ਬਈ, ਉਹ ਤੁਹਾਡੇ ਵਾਸਤੇ ਉਹ ਵੀ ਇੰਪੋਰਟੈਂਟ ਹੈ, ਬਹੁਤ ਵਾਰੀ ਕੁਐਸਚਨ ਪੁੱਛਿਆ ਜਾਂਦਾ ਹੁੰਦਾ। ਜਿਵੇਂ ਮੈਂ ਕੱਲ ਤੁਹਾਨੂੰ ਕਲਾਸ ਕਰਵਾਈ ਸੀ ਅਨੁਸੂਚੀਆਂ ਦੀ, ਤਾਂ ਉਹ ਵੀ ਤੁਹਾਡੇ ਵਾਸਤੇ ਇੰਪੋਰਟੈਂਟ ਹੈ, ਇਹ ਵੀ ਤੁਹਾਡੇ ਵਾਸਤੇ ਇੰਪੋਰਟੈਂਟ ਹੈ, ਠੀਕ ਹੈ ਜੀ। ਇਹਨੂੰ ਖਾ ਲਓ, ਪੀ ਲਓ, ਪਚਾ ਲਓ, ਕੁਛ ਮਰਜ਼ੀ ਕਰ ਲਓ, ਪਰ ਆਪਣੇ ਦਿਮਾਗ ਦੇ ਵਿੱਚ ਇਹਨੂੰ ਵਸਾ ਲਓ ਬਈ, ਠੀਕ ਹੈ, ਚੰਗੀ ਤਰ੍ਹਾਂ ਫਿੱਟ ਕਰ ਲਓ ਨਾ ਆਪਣੇ ਦਿਮਾਗ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇੰਗਲੈਂਡ ਦੇ ਕਨਸਟੀਟਿਊਸ਼ਨ ਤੋਂ ਅਸੀਂ ਕੀ ਲਿਆ, ਬ੍ਰਿਟਿਸ਼ ਸੰਵਿਧਾਨ ਤੋਂ ਅਸੀਂ ਕਿਹੜੀਆਂ ਚੀਜ਼ਾਂ ਨੂੰ ਉਧਾਰ ਲਿਆ। ਸਭ ਤੋਂ ਪਹਿਲਾਂ ਅਸੀਂ ਉਧਾਰ ਲਿਆ ਸੰਸਦੀ ਪ੍ਰਣਾਲੀ, ਠੀਕ ਹੈ। ਇੰਡੀਆ ਦੇ ਵਿੱਚ, ਦੁਨੀਆ ਦੇ ਵਿੱਚ ਦੋ ਪ੍ਰਕਾਰ ਦੀਆਂ ਸ਼ਾਸਨ ਪ੍ਰਣਾਲੀਆਂ ਹੁੰਦੀਆਂ ਨੇ, ਜਿਹਦੇ ਵਿੱਚ ਇੱਕ ਹੁੰਦੀ ਹੈ ਸੰਸਦੀ ਪ੍ਰਣਾਲੀ। ਹੁਣ ਸੰਸਦੀ ਪ੍ਰਣਾਲੀ ਦਾ ਕੀ ਮਤਲਬ ਹੈ ਬਈ? ਸਰਕਾਰ ਦੇ ਤਿੰਨ ਅੰਗ ਤੁਸੀਂ ਪੜ੍ਹਦੇ ਹੁੰਦੇ ਹੋ, ਛੋਟੀਆਂ ਕਲਾਸਾਂ ਤੋਂ ਪੜ੍ਹਨਾ ਸ਼ੁਰੂ ਕਰ ਦਿੰਦੇ ਹੋ, ਕਾਰਜਪਾਲਿਕਾ, ਵਿਧਾਨਪਾਲਿਕਾ ਤੇ ਨਿਆਂਪਾਲਿਕਾ। ਇਹ ਤਿੰਨ ਅੰਗ ਸਰਕਾਰ ਦੇ, ਹਨਾ। ਉਹਦੇ ਵਿੱਚ ਜਿਹੜੇ ਦੋ ਅੰਗ ਨੇ, ਕਾਰਜਪਾਲਿਕਾ ਹੈ ਤੇ ਵਿਧਾਨਪਾਲਿਕਾ ਹੈ। ਕਾਰਜਪਾਲਿਕਾ ਮਤਲਬ ਮੰਤਰੀ, ਪ੍ਰਧਾਨ ਮੰਤਰੀ ਇਹਦੇ ਵਿੱਚ ਆ ਜਾਂਦੇ ਨੇ। ਜੇ ਤੁਸੀਂ ਮੰਤਰੀ ਪ੍ਰਧਾਨ ਮੰਤਰੀ ਬਣਨਾ ਹੈ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਵਿਧਾਨ ਪਾਲਿਕਾ ਦਾ ਮੈਂਬਰ ਬਣਨਾ ਪੈਣਾ। ਮਤਲਬ ਵੀ ਜੇ ਤੁਸੀਂ ਕੇਂਦਰ 'ਚ ਇੰਡੀਆ 'ਚ ਮੰਤਰੀ ਬਣਨਾ ਹੈ ਤਾਂ ਤੁਹਾਨੂੰ ਸਾਡੀ ਸੰਸਦ ਦਾ ਮੈਂਬਰ ਬਣਨਾ ਪੈਂਦਾ, ਲੋਕ ਸਭਾ ਜਾਂ ਰਾਜ ਸਭਾ ਦਾ ਮੈਂਬਰ ਬਣਨਾ ਪੈਂਦਾ। It's called parliamentary system. ਇਹਨੂੰ ਅਸੀਂ ਸੰਸਦੀ ਪ੍ਰਣਾਲੀ ਦਾ ਨਾਮ ਦੇ ਦਿੰਦੇ ਹਾਂ। ਤਾਂ ਇਹ ਕਨਸੈਪਟ ਅਸੀਂ ਕਿਹਤੋਂ ਲੈ ਲਿਆ ਸੀ ਜੀ? ਇਹ ਕਨਸੈਪਟ ਅਸੀਂ ਇੰਗਲੈਂਡ ਤੋਂ ਲੈ ਲਿਆ। ਵੀ ਤੁਹਾਨੂੰ ਪੁੱਛੂਗਾ ਪੇਪਰ ਦੇ ਵਿੱਚ ਵੀ ਸੰਸਦੀ ਪ੍ਰਣਾਲੀ ਅਸੀਂ ਕਿਹੜੇ ਦੇਸ਼ ਤੋਂ ਉਧਾਰ ਲੈ ਲਈ, ਤਾਂ ਦੱਸੋ ਬਈ, ਪਤਾ ਲੱਗ ਗਿਆ ਹੁਣ ਤਾਂ ਦੱਸ ਦਾਂਗੇ ਨਾ ਆਪਾਂ। ਚਲੋ, ਦੋ ਸਦਨੀ ਪ੍ਰਣਾਲੀ, ਸਾਡੇ ਲੋਕ ਸਭਾ ਹੈ ਤੇ ਰਾਜ ਸਭਾ ਹੈ, ਠੀਕ ਹੈ ਜੀ। ਇਹ ਕਨਸੈਪਟ ਵੀ ਆਪਾਂ ਲੈ ਲਿਆ। ਉੱਥੇ ਹਾਊਸ ਆਫ ਕਾਮਨ ਹੈ ਜੀ ਤੇ ਹਾਊਸ ਆਫ ਲਾਰਡ ਹੈ ਜੀ ਉੱਥੇ, ਤਾਂ ਉੱਥੇ ਵੀ ਦੋ ਸੀਗੇ, ਸਾਡੇ ਵੀ ਦੋ ਲੈ ਲਏ, ਲੋਕ ਸਭਾ ਰਾਜ ਸਭਾ ਲੈ ਲਿਆ। ਲੋਕ ਸਭਾ ਦੇ ਪ੍ਰਤੀ ਮੰਤਰੀ ਮੰਡਲ ਦੀ ਸਮੂਹਿਕ ਜ਼ਿੰਮੇਵਾਰੀ, ਇਹ ਮੈਂ ਤੁਹਾਨੂੰ ਕਈ ਵਾਰੀ ਕਰਾ ਚੁੱਕਿਆ ਆਰਟੀਕਲ ਬਈ। ਆਰਟੀਕਲ ਨੰਬਰ ਤੁਹਾਡਾ 75 ਦਾ 3 ਆਰਟੀਕਲ ਹੈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਵੀ ਮੰਤਰੀ ਮੰਡਲ ਜਾਂ ਮੰਤਰੀ ਪ੍ਰੀਸ਼ਦ ਉਦੋਂ ਤੱਕ ਰਹੂਗੀ ਜਦੋਂ ਤੱਕ ਉਹਨੂੰ ਲੋਕ ਸਭਾ ਦੀ ਬਹੁਮਤ ਹਾਸਲ ਹੈ। ਐਂ ਹੈ ਬਈ, ਹੁਣ ਸੈਂਟਰ ਗਵਰਨਮੈਂਟ ਕਦੋਂ ਤੱਕ ਸੈਂਟਰ ਗਵਰਨਮੈਂਟ ਰਹਿੰਦੀ ਹੈ, ਜਾਂ ਪ੍ਰਧਾਨ ਮੰਤਰੀ ਕਦੋਂ ਤੱਕ ਪ੍ਰਧਾਨ ਮੰਤਰੀ ਰਹਿੰਦੇ ਨੇ, ਸੈਂਟਰ ਗਵਰਨਮੈਂਟ ਦੇ ਮੰਤਰੀ ਕਦੋਂ ਤੱਕ ਮੰਤਰੀ ਰਹਿਣਗੇ? ਜਦੋਂ ਤੱਕ ਉਹਨਾਂ ਨੂੰ ਲੋਕ ਸਭਾ 'ਚ ਬਹੁਮਤ ਹੈ। ਜਦੋਂ ਉਹਨਾਂ ਦਾ ਲੋਕ ਸਭਾ ਬਹੁਮਤ ਖੁੱਸਿਆ ਤਾਂ ਸਰਕਾਰ ਗਈ ਬਈ, ਰਫੂ ਚੱਕਰ ਹੋ ਜੂ ਸਰਕਾਰ, ਤਾਂ ਅਗਲੀ ਸਰਕਾਰ ਬਣੂਗੀ ਜਾਂ ਕੋਈ ਹੋਰ ਇੰਤਜ਼ਾਮ ਕੀਤਾ ਜਾਊਗਾ ਨਾ। ਓਕੇ, ਤਾਂ ਲੋਕ ਸਭਾ ਦੇ ਪ੍ਰਤੀ ਮੰਤਰੀ ਮੰਡਲ ਦੀ ਸਾਂਝੀ ਜ਼ਿੰਮੇਵਾਰੀ ਹੈ, ਇਹ ਕਨਸੈਪਟ ਅਸੀਂ ਇੰਗਲੈਂਡ ਤੋਂ ਲੈ ਲਿਆ। ਰਾਸ਼ਟਰਪਤੀ ਦੀ ਰਸਮੀ ਪ੍ਰਮੁੱਖਤਾ, ਅਸਲੀ ਸ਼ਕਤੀਆਂ ਮੰਤਰੀ ਪਰਿਸ਼ਦ। ਇਹਦਾ ਮਤਲਬ ਕੀ ਹੈ? ਆਪਾਂ ਪੜ੍ਹਦੇ ਹੁੰਦੇ ਨਾ ਅਸਲੀ ਕਾਰਜਪਾਲਿਕਾ, ਨਾ ਮਾਤਰ ਕਾਰਜਪਾਲਿਕਾ ਨਾ, ਤਾਂ ਦੇਖਦੇ ਹਾਂ ਇੰਡੀਆ ਦੇ ਵਿੱਚ ਅਸਲੀ ਕਾਰਜਪਾਲਿਕਾ ਕੌਣ ਹੈ? ਮੰਤਰੀ ਪਰਿਸ਼ਦ ਹੈ, ਜਿਹਦੀ ਅਗਵਾਈ ਪ੍ਰਧਾਨ ਮੰਤਰੀ ਕਰਦੇ ਨੇ।
ਨਾਮਾਤਰ ਕਾਰਜਪਾਲਿਕਾ ਕੌਣ ਹੈ ਭਾਰਤ ਦਾ? ਰਾਸ਼ਟਰਪਤੀ ਹੈ, ਠੀਕ ਹੈ। ਤੇ ਇਸੇ ਤਰ੍ਹਾਂ ਜੇ ਆਪਾਂ ਇੰਗਲੈਂਡ ਨੂੰ ਕੰਪੇਅਰ ਕਰੀਏ, ਕਿਉਂਕਿ ਅਸੀਂ ਇੰਗਲੈਂਡ ਤੋਂ ਲਿਆ ਕਨਸੈਪਟ ਇਹ, ਇੰਗਲੈਂਡ ਦੇ ਵਿੱਚ ਭਾਰਤ ਦੇ ਰਾਸ਼ਟਰਪਤੀ ਦੇ ਬਰਾਬਰ ਅਹੁਦਾ ਹੈਗਾ ਉੱਥੋਂ ਦੇ ਰਾਜੇ ਦਾ ਜਾਂ ਰਾਣੀ ਦਾ। ਹੁਣ ਤਾਂ ਪ੍ਰਿੰਸ ਚਾਰਲਸ ਹੈ ਉੱਥੇ, ਨਾ, ਤੇ ਉਹ ਉੱਥੋਂ ਦਾ ਰਾਜਾ ਹੈਗਾ ਇਸ ਸਮੇਂ ਪ੍ਰਿੰਸ ਚਾਰਲਸ। ਇੰਗਲੈਂਡ ਦਾ ਰਾਜਾ ਤੇ ਭਾਰਤ ਦਾ ਰਾਸ਼ਟਰਪਤੀ ਬਰਾਬਰ ਨੇ। ਇੰਗਲੈਂਡ ਦਾ ਪ੍ਰਧਾਨ ਮੰਤਰੀ, ਇੰਗਲੈਂਡ ਦੀ ਮੰਤਰੀ ਪਰਿਸ਼ਦ, ਭਾਰਤ ਦੀ ਮੰਤਰੀ ਪਰਿਸ਼ਦ, ਭਾਰਤ ਦਾ ਪ੍ਰਧਾਨ ਮੰਤਰੀ ਦੋਨੇ ਬਰਾਬਰ ਕੰਮ ਕਰਦੇ ਨੇ, ਠੀਕ ਹੈ। ਤਾਂ ਭਾਰਤ ਦਾ ਰਾਸ਼ਟਰਪਤੀ ਨਾ ਮਾਤਰ ਕਾਰਜਪਾਲਿਕਾ ਹੋਵੇਗਾ ਇੰਗਲੈਂਡ ਦੇ ਰਾਜੇ ਦੀ ਤਰ੍ਹਾਂ। ਇਹ ਕਨਸੈਪਟ ਵੀ ਆਪਾਂ ਕਿਤੋਂ ਲੈ ਲਿਆ ਜੀ? ਇਹ ਵੀ ਅਸੀਂ ਇੰਗਲੈਂਡ ਦੇ ਕਨਸਟੀਟਿਊਸ਼ਨ ਤੋਂ ਲੈ ਲਿਆ ਵੀ, ਹੈ ਨਾ। ਸਾਡੇ ਵੀ ਇਕਹਿਰੀ ਨਿਆਂਪਾਲਿਕਾ ਹੈ, ਇੰਟੀਗ੍ਰੇਟਡ ਸਿਸਟਮ ਹੈ, ਮਤਲਬ ਆਹ ਸਾਡਾ ਨਿਆਂਪਾਲਿਕਾ ਦਾ ਸਿਸਟਮ ਹੈ, ਠੀਕ ਹੈ। ਜੇ ਅਸੀਂ ਸਾਡੀ ਵਿਧਾਨ ਪਾਲਿਕਾ ਤੇ ਕਾਰਜਪਾਲਿਕਾ ਦੀ ਗੱਲ ਕਰਦੇ ਹਾਂ ਤਾਂ ਉਹਦੀ ਸ਼ਕਲ ਆਹ ਬਣਦੀ ਹੈ, ਉਹ ਡੱਬੇ ਵਰਗੀ ਸ਼ਕਲ ਬਣਦੀ ਹੈ, ਸੈਪਰੇਟ। ਆਹ ਸੈਂਟਰ ਗਵਰਨਮੈਂਟ ਹੈ, ਆਹ ਸਟੇਟ ਗਵਰਨਮੈਂਟ ਹੈ। ਸੈਂਟਰ ਗਵਰਨਮੈਂਟ ਅਲੱਗ ਹੈ, ਸਟੇਟ ਗਵਰਨਮੈਂਟ ਅਲੱਗ ਹੈ। ਸਾਡੀ ਕਾਰਜਪਾਲਿਕਾ ਅਲੱਗ ਹੈ, ਸਾਡੀ ਵਿਧਾਨ ਪਾਲਿਕਾ ਅਲੱਗ ਹੈ। ਇਹ ਕੇਂਦਰ ਦੀ ਵਿਧਾਨ ਪਾਲਿਕਾ ਹੈ, ਪਰ ਜਿਹੜੀ ਸਾਡੀ ਨਿਆਂਪਾਲਿਕਾ ਹੈ ਉਹ ਨਿਆਂ ਏਕੀਕ੍ਰਿਤ ਹੈ, ਮਤਲਬ ਜੁੜੀ ਹੋਈ ਆਪਸ 'ਚ। ਸਭ ਤੋਂ ਟੌਪ ਤੇ ਸੁਪਰੀਮ ਕੋਰਟ ਬੈਠੀ ਹੈ, ਫਿਰ ਇਸ ਤੋਂ ਨੀਚੇ ਹਾਈ ਕੋਰਟਸ ਬੈਠੀਆਂ ਨੇ, ਫਿਰ ਸਾਡੀਆਂ ਡਿਸਟ੍ਰਿਕਟ ਕੋਰਟਸ ਨੇਗੀਆਂ ਬਈ, ਫਿਰ ਇਸ ਤੋਂ ਨੀਚੇ ਸਾਡੀਆਂ ਅਧੀਨਸਥ ਅਦਾਲਤਾਂ, ਜਿਹਨੂੰ ਅਸੀਂ ਸਬੋਰਡੀਨੇਟ ਕੋਰਟਸ ਬੋਲ ਦਿੰਦੇ ਹਾਂ, ਠੀਕ ਹੈ। ਪਰ ਇਹ ਕੋਈ ਹੇਠਲੀ ਅਦਾਲਤ ਨੇ ਫੈਸਲਾ ਕੀਤਾ ਤਾਂ ਡਿਸਟ੍ਰਿਕਟ ਕੋਰਟ ਕੋਲ ਗਿਆ, ਡਿਸਟ੍ਰਿਕਟ ਕੋਰਟ ਨੇ ਕੀਤਾ ਹਾਈ ਕੋਰਟ ਕੋਲ ਗਿਆ, ਹਾਈ ਕੋਰਟ ਨੇ ਕੀਤਾ ਤਾਂ ਇਹ ਸੁਪਰੀਮ ਕੋਰਟ ਕੋਲ ਗਿਆ। ਤਾਂ ਸਾਡੀ ਜਿਹੜੀ ਨਿਆਂਪਾਲਿਕਾ ਦਾ ਸਿਸਟਮ ਹੈ ਨਾ, ਇਹ ਇੰਟੀਗ੍ਰੇਟਡ ਆਪਸ ਵਿੱਚ ਜੁੜਿਆ ਹੋਇਆ ਹੈ। ਪਰ ਜੇ ਮੰਨ ਲਓ ਕੇਂਦਰ ਸਰਕਾਰ, ਰਾਜ ਸਰਕਾਰ ਨੇ ਕੋਈ ਕਾਨੂੰਨ ਬਣਾਤਾ ਤਾਂ ਉਹ ਇਹ ਨਹੀਂ ਵੀ ਕੇਂਦਰ ਸਰਕਾਰ ਕੋਲ ਜਾਊਗਾ, ਇੱਕ ਅਲੱਗ ਪ੍ਰਕਿਰਿਆ ਹੁੰਦੀ ਹੈ ਅਲੱਗ ਦੀ। ਪਰ ਇਹਦਾ ਮਤਲਬ ਇਹ ਨਹੀਂ ਵੀ ਹਰ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਰਾਜ ਸਰਕਾਰ ਦੇ ਮਾਮਲਿਆਂ ਦੇ ਵਿੱਚ ਇੰਟਰਫੇਅਰ ਕਰੀ ਚੱਲੂਗੀ, ਠੀਕ ਹੈ। ਤਾਂ ਰਾਜ ਸਰਕਾਰ ਦਾ ਜਿਹੜਾ ਕਾਰਜਪਾਲਿਕਾ ਤੇ ਵਿਧਾਨਪਾਲਿਕਾ ਦਾ ਪਾਰਟ ਹੈਗਾ ਉਹ ਅਲੱਗ-ਅਲੱਗ ਹੁੰਦਾ ਹੈ, ਪਰ ਨਿਆਂਪਾਲਿਕਾ ਕੇਂਦਰ ਦੀ ਤੇ ਰਾਜਾਂ ਦੀ ਦੋਨਾਂ ਦੀ ਏਕੀਕ੍ਰਿਤ ਹੈ, ਮਿਲਦੀ ਜੁਲਦੀ ਨਿਆਂਪਾਲਿਕਾ ਵੀ, ਠੀਕ ਹੈ। ਕਾਨੂੰਨ ਨਿਰਮਾਣ ਦੀ ਪ੍ਰਕਿਰਿਆ, ਜਿਵੇਂ ਕਾਨੂੰਨ ਇੰਡੀਆ 'ਚ ਬਣਦਾ ਉਵੇਂ ਇੰਗਲੈਂਡ 'ਚ ਬਣਦਾ ਹੈ। ਕਾਨੂੰਨ ਦਾ ਸ਼ਾਸਨ ਆ ਵੀ ਸਾਡੇ ਇੱਥੇ ਸਾਰਿਆਂ ਲੋਕਾਂ ਦੀ ਨਜ਼ਰਾਂ 'ਚ ਕਾਨੂੰਨ ਬਰਾਬਰ ਹੈਗਾ, ਉੱਥੇ ਵੀ ਹੈ ਤਾਂ ਸੇਮ ਇੱਥੇ ਵੀ ਹੈ। ਇਕਹਿਰੀ ਨਾਗਰਿਕਤਾ, ਅਮਰੀਕਾ 'ਚ ਦੋਹਰੀ ਨਾਗਰਿਕਤਾ ਦਾ ਕਨਸੈਪਟ ਹੈ, ਇੰਡੀਆ ਦੇ ਵਿੱਚ ਇਕਹਿਰੀ ਨਾਗਰਿਕਤਾ ਦਾ ਕਨਸੈਪਟ ਹੈ। ਤੁਸੀਂ ਸਾਰੇ ਭਾਰਤ ਦੇ ਨਾਗਰਿਕ ਹੋ, ਨਾ ਕਿ ਆਪਾਂ ਪੰਜਾਬ ਦੇ ਨਾਗਰਿਕ ਹੈ, ਨਾ ਕਿ ਅਸੀਂ ਹਰਿਆਣੇ ਦੇ ਨਾਗਰਿਕ ਹੈ, ਠੀਕ ਹੈ। ਅਮਰੀਕਾ ਦੇ ਵਿੱਚ ਕੀ ਹੁੰਦਾ ਹੈ ਵੀ ਤੁਸੀਂ ਕੈਲੀਫੋਰਨੀਆ ਦੇ ਨਾਗਰਿਕ ਹੋ, ਕੈਲੀਫੋਰਨੀਆ ਨੂੰ ਛੱਡ ਕੇ ਤੁਸੀਂ ਸੈਨ ਫਰਾਂਸਿਸਕੋ ਜਾਣਾ ਚਾਹੁੰਦੇ ਹੋ ਤਾਂ ਚਲੇ ਜਾਓ ਜੀ, ਉੱਥੋਂ ਦੀ ਨਾਗਰਿਕਤਾ ਤੁਹਾਨੂੰ ਅਲੱਗ ਲੈਣੀ ਪੈਂਦੀ ਹੈ। ਉੱਥੇ ਸਟੇਟਾਂ ਦੀ ਨਾਗਰਿਕਤਾ ਤੁਹਾਨੂੰ ਅਲੱਗ ਲੈਣੀ ਪੈਂਦੀ ਹੈ, ਉੱਥੋਂ ਦੇ ਦੇਸ਼ ਦੀ ਨਾਗਰਿਕਤਾ ਤੁਹਾਨੂੰ ਅਲੱਗ ਲੈਣੀ ਪੈਂਦੀ ਹੈ, ਠੀਕ ਹੈ। ਤਾਂ ਦੋਨੋਂ, ਓਕੇ। ਤਾਂ ਇੰਡੀਆ 'ਚ ਇਕਹਿਰੀ ਨਾਗਰਿਕਤਾ ਜਿਵੇਂ ਇੰਗਲੈਂਡ ਦੇ ਵਿੱਚ ਹੈ, ਓਕੇ। ਵਿਧਾਨ ਮੰਡਲ ਦੇ ਮੈਂਬਰਾਂ ਦੇ ਵਿਸ਼ੇਸ਼ ਅਧਿਕਾਰ ਨੇ ਜੀ ਤੇ ਛੋਟਾਂ ਨੇਗੀਆਂ, ਠੀਕ ਹੈ। ਮਤਲਬ ਜਿਵੇਂ ਆਰਟੀਕਲ ਨੰਬਰ ਆਪਾਂ 196 ਪੜ੍ਹ ਲਈਏ ਤੇ ਆਰਟੀਕਲ ਨੰਬਰ 105 ਪੜ੍ਹ ਲਈਏ, ਇਹਦੇ ਤਹਿਤ ਜਿਹੜੇ ਸਾਡੇ ਵਿਧਾਨ ਮੰਡਲ ਦੇ ਮੈਂਬਰ ਨੇ, ਐਮਪੀ ਐਮਐਲਏ ਨੇ, ਇਹਨਾਂ ਨੂੰ ਕੁਝ ਮਾਮਲਿਆਂ ਦੇ ਵਿੱਚ ਵਿਸ਼ੇਸ਼ ਛੋਟ ਮਿਲਦੀ ਹੁੰਦੀ ਹੈ ਬਈ, ਠੀਕ ਹੈ ਜੀ। ਤੁਸੀਂ ਕਹੋਗੇ ਕਾਹਦੀ ਛੋਟ ਮਿਲਦੀ ਹੈ ਬਈ? ਜਿਵੇਂ ਇਹਨਾਂ ਨੂੰ ਜਦੋਂ ਸੈਸ਼ਨ ਚੱਲ ਰਿਹਾ ਹੁੰਦਾ ਤਾਂ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਗ੍ਰਿਫਤਾਰ ਕਰਨਾ ਹੈ ਤਾਂ ਫਿਰ ਤੁਹਾਨੂੰ ਲੋਕ ਸਭਾ ਸਪੀਕਰ ਦੀ, ਸਭਾਪਤੀ ਦੀ ਜਾਂ ਵਿਧਾਨ ਸਭਾ ਦੇ ਮੈਂਬਰ ਦੀ, ਸਪੀਕਰ ਦੀ, ਹੈ ਨਾ, ਤਾਂ ਉਹਦੀ ਤੁਹਾਨੂੰ ਮਨਜ਼ੂਰੀ ਲੈਣੀ ਪੈਂਦੀ ਹੈ। ਤਾਂ ਕੁਝ ਵਿਸ਼ੇਸ਼ ਅਧਿਕਾਰ ਇਹਨਾਂ ਕੋਲ ਹੈਗੇ ਨੇ, ਠੀਕ ਹੈ, ਬਾਕੀ ਆਮ ਨਾਗਰਿਕਾਂ ਦੇ ਮੁਕਾਬਲੇ। ਸਭ ਤੋਂ ਵੱਧ ਵੋਟਾਂ ਦੇ ਆਧਾਰ ਤੇ ਚੋਣ ਜਿੱਤਣ ਦਾ ਫੈਸਲਾ, ਇਹਦਾ ਮਤਲਬ ਇਹ ਹੋਇਆ ਵੀ ਜਿਹੜਾ ਬੰਦਾ ਸਭ ਤੋਂ ਵੱਧ ਵੋਟਾਂ, ਇਹਨੂੰ ਇੰਗਲਿਸ਼ ਅਸੀਂ ਬੋਲਦੇ ਹਾਂ first past the poll system, ਠੀਕ ਹੈ, first past the poll system, ਠੀਕ ਹੈ ਜੀ। ਮਤਲਬ ਵੀ ਜਿਹੜੇ ਬੰਦੇ ਨੇ ਜੇ 10 ਵੋਟਾਂ ਨੇ ਤਾਂ 10 ਦੇ ਵਿੱਚੋਂ ਇੱਕ ਬੰਦਾ 4 ਵੋਟਾਂ ਲੈ ਗਿਆ, ਇੱਕ ਬੰਦਾ 3 ਵੋਟਾਂ ਲੈ ਗਿਆ, ਇੱਕ ਬੰਦਾ 2 ਵੋਟਾਂ ਲੈ ਗਿਆ, ਇੱਕ ਬੰਦਾ 1 ਵੋਟ ਲੈ ਗਿਆ, ਹਨਾ। ਤਾਂ ਕੌਣ ਜਿੱਤੂਗਾ ਵੀ ਇੱਥੇ? ਹੈ ਜੀ, 4 ਵਾਲਾ ਜਿੱਤ ਗਿਆ ਵੀ। ਤੇ ਜੇ ਕੋਈ ਰੂਲ ਨਹੀਂ ਹੈਗਾ ਪ੍ਰੋਪਰ ਵੀ ਭਾਈ 50% ਵੋਟਾਂ ਲੈਣੀਆਂ ਨੇ ਫੇਰ ਹੀ ਤੁਸੀਂ ਜੇਤੂ ਕਰਾਰ ਹੋਵੋਗੇ ਨਾ। ਤਾਂ ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ ਵੀ, ਨੋਟ ਕਰਕੇ ਰੱਖ ਲਿਓ, ਕੁਐਸਚਨ ਪੱਕਾ ਬਣਨਾ ਹੀ ਬਣਨਾ ਇਹ ਚੋਂ, ਠੀਕ ਹੈ, ਜੇ ਕੁਐਸਚਨ ਪੁੱਛਿਆ ਗਿਆ ਤਾਂ। ਆਇਰਲੈਂਡ ਤੋਂ ਅਸੀਂ ਕੀ ਕੁਛ ਉਧਾਰ ਲੈ ਲਿਆ ਵੀ 1937 ਦੇ ਵਿੱਚ ਐਕਟ ਬਣਿਆ ਸੀ ਇਹਨਾਂ ਦਾ, Directive Principle of State Policy, ਸਾਡੇ ਸੰਵਿਧਾਨ ਦੇ ਭਾਗ ਨੰਬਰ 4 ਦੇ ਵਿੱਚ ਹੈ, ਆਰਟੀਕਲ ਨੰਬਰ 36 ਤੋਂ 51 ਤੱਕ ਹੈ। ਇਹ ਬਹੁਤ ਵਾਰੀ ਕੁਐਸਚਨ ਪੁੱਛਿਆ ਜਾਂਦਾ ਹੁੰਦਾ, ਠੀਕ ਹੈ। ਅੱਛਾ, ਅਸੀਂ ਭਾਰਤ ਦੇ ਰਾਸ਼ਟਰਪਤੀ ਜਿਹੜੇ ਹੈਗੇ ਨੇ, ਇਹ 12 ਮੈਂਬਰਾਂ ਨੂੰ ਨੋਮੀਨੇਟ ਕਰਦੇ ਨੇ ਰਾਜ ਸਭਾ ਦੇ ਵਿੱਚੋਂ, ਨਾਮਜ਼ਦ ਕਰਦੇ ਨੇ। ਨਾਮਜ਼ਦ ਮਤਲਬ ਤੁਹਾਨੂੰ ਇਲੈਕਸ਼ਨ ਲੜਨ ਦੀ ਲੋੜ ਨਹੀਂ ਪੈਂਦੀ, ਸਿੱਧੇ ਤੁਸੀਂ ਨੋਮੀਨੇਟ ਹੋ ਸਕਦੇ ਹੋ ਰਾਜ ਸਭਾ ਦੇ ਵਿੱਚ, ਹਨਾ। ਤਾਂ ਭਾਰਤ ਦੇ ਰਾਸ਼ਟਰਪਤੀ ਕਲਾ, ਸਾਹਿਤ, ਵਿਗਿਆਨ ਤੇ ਸਮਾਜ ਸੇਵਾ। ਕਲਾ ਮਤਲਬ ਤੁਸੀਂ ਕੋਈ ਐਕਟਰ ਹੋ, ਤੁਸੀਂ ਸਲਮਾਨ ਖਾਨ ਹੋ, ਸ਼ਾਹਰੁਖ ਖਾਨ ਹੋ, ਗੁਰਪ੍ਰੀਤ ਘੁੱਗੀ ਹੋ ਤੁਸੀਂ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਨੇ ਕਲਾ ਦੇ, ਜਿਨ੍ਹਾਂ ਦੇ ਅੰਦਰ ਕਲਾ ਹੈ, ਤੁਸੀਂ ਖਿਡਾਰੀ ਹੋ ਸਚਿਨ ਤੇਂਦੁਲਕਰ, ਠੀਕ ਹੈ, ਸਾਇਨਾ ਨੇਹਵਾਲ ਹੋ ਗਈ ਜਾਂ ਕੋਈ ਵੀ ਖਿਡਾਰੀ ਹੋ ਗਿਆ, ਸਰਦਾਰਾ ਸਿੰਘ ਬਣੇ ਹੋਏ ਨੇ ਪਹਿਲਾਂ, ਆਪਣੇ ਹੇਮਾ ਮਾਲਿਨੀ ਪਹਿਲਾਂ ਰਾਜ ਸਭਾ ਦੀ ਮੈਂਬਰ ਰਹਿ ਚੁੱਕੀ ਹੈਗੀ, ਠੀਕ ਹੈ, ਐਜ਼ ਏ ਕਲਾ ਦੇ ਤੌਰ ਤੇ। ਸਾਹਿਤ, ਤੁਸੀਂ ਕੋਈ ਵੱਡੇ ਲਿਟਰੇਚਰ ਨੂੰ ਮਤਲਬ ਲਿਖਿਆ ਹੋਇਆ ਹੈ, ਕੋਈ ਕਲਾ ਮਤਲਬ ਸਾਹਿਤ, ਕੋਈ ਤੁਸੀਂ ਪੁਸਤਕ ਲਿਖੀ ਹੈ, ਕੋਈ ਨਾਟਕਕਾਰ ਹੋ, ਕੋਈ ਕਵੀ ਹੋ ਤੁਸੀਂ ਨਾ, ਇਸ ਤਰ੍ਹਾਂ ਦੇ। ਸਮਾਜ ਸੇਵਾ, ਤੁਸੀਂ ਕੋਈ ਸਮਾਜ ਸੇਵੀ ਹੋ, ਹਨਾ। ਤੇ ਵਿਗਿਆਨ, ਤੁਸੀਂ ਵਿਗਿਆਨ ਦੇ ਖੇਤਰ 'ਚ ਕੋਈ ਪ੍ਰਸਿੱਧੀ ਪ੍ਰਾਪਤ ਕੀਤੀ ਹੈ। ਤਾਂ ਇਹ ਚਾਰ ਖੇਤਰ ਨੇ ਜਿਨ੍ਹਾਂ ਦੇ ਵਿੱਚੋਂ ਭਾਰਤ ਦੇ ਰਾਸ਼ਟਰਪਤੀ ਨੋਮੀਨੇਟ ਕਰਦੇ ਹੁੰਦੇ ਨੇ ਅਲੱਗ-ਅਲੱਗ ਮੈਂਬਰਾਂ ਨੂੰ, ਠੀਕ ਹੈ। ਰਾਸ਼ਟਰਪਤੀ ਦਾ ਚੋਣ ਮੰਡਲ ਤੇ ਵਿਧੀ, ਸਾਡੇ ਆਰਟੀਕਲ ਨੰਬਰ ਅਸੀਂ 54 ਪੜ੍ਹਦੇ ਹੁੰਦੇ ਆ ਬਈ। ਤਾਂ ਆਰਟੀਕਲ ਨੰਬਰ 54 ਦੇ ਤਹਿਤ ਭਾਰਤ ਦੇ ਰਾਸ਼ਟਰਪਤੀ ਦਾ ਚੋਣ ਮੰਡਲ, ਚੋਣ ਮੰਡਲ ਮਤਲਬ ਵੀ ਰਾਸ਼ਟਰਪਤੀ ਦੀ ਇਲੈਕਸ਼ਨ ਦੇ ਵਿੱਚ ਕੌਣ-ਕੌਣ ਸ਼ਾਮਲ ਹੋਊਗਾ। ਤਾਂ ਜਿਵੇਂ ਉਹਦੇ ਵਿੱਚ ਲੋਕ ਸਭਾ, ਰਾਜ ਸਭਾ ਤੇ ਵਿਧਾਨ ਸਭਾ ਦੇ ਚੁਣੇ ਹੋਏ ਮੈਂਬਰ, ਤੇ ਅੱਗੇ ਉਹਦੀ ਚੋਣ ਪ੍ਰਕਿਰਿਆ ਕਿਸ ਪ੍ਰਕਾਰ ਦੀ ਹੋਊਗੀ, ਇਹ ਸਾਰਾ ਕੁਝ ਮੈਂਸ਼ਨ ਕੀਤਾ ਗਿਆ ਸਾਡੇ ਆਰਟੀਕਲ 54 ਦੇ ਵਿੱਚ। ਤੇ ਇਹ ਕਨਸੈਪਟ ਆਪਾਂ ਕਿੱਥੋਂ ਲੈ ਲਿਆ ਬਈ? ਇਹ ਅਸੀਂ ਆਇਰਲੈਂਡ ਤੋਂ ਉਧਾਰ ਲੈ ਲੈਂਦੇ ਹਾਂ। ਓਕੇ, ਚਲੋ ਸਮਝ ਆ ਰਿਹਾ ਬਈ? ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਚੈਨਲ ਨੂੰ, ਠੀਕ ਹੈ। ਤੇ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ, ਇਹਨੂੰ ਯਾਦ ਕਰ ਲੈਣਾ ਆਪਾਂ। ਅਮਰੀਕਾ ਤੋਂ ਕੀ ਕੁਝ ਲੈ ਲਿਆ ਵੀ ਅਸੀਂ? ਫੰਡਾਮੈਂਟਲ ਰਾਈਟਸ ਲੈ ਲਏ ਬਈ, ਪ੍ਰਸਤਾਵਨਾ ਦਾ ਵਿਚਾਰ ਲੈ ਲਿਆ। ਦੇਖੋ, ਪ੍ਰਸਤਾਵਨਾ ਜਿਹੜੀ ਹੈ ਅਸੀਂ USA ਤੋਂ ਲਈ ਹੈ, ਪਰ ਇਹਦੀ ਭਾਸ਼ਾ ਜਿਹੜੀ ਹੈ ਨਾ ਉਹ ਅਸੀਂ ਆਸਟ੍ਰੇਲੀਆ ਤੋਂ ਲਈ ਹੈ। ਇੱਥੇ ਕਨਫਿਊਜ਼ਨ ਪੈਦਾ ਹੋ ਜਾਂਦੀ ਥੋੜੀ ਜਿਹੀ ਨਾ, ਯਾਦ ਰੱਖਣਾ ਆਪਾਂ।
ਮਹਾਦੋਸ਼ ਦੀ ਪ੍ਰਕਿਰਿਆ, ਆਰਟੀਕਲ ਨੰਬਰ ਸਾਡਾ ਜਿਹੜਾ 61 ਹੈ ਬਈ, ਤਾਂ ਸਾਡੇ ਸੰਵਿਧਾਨ ਦੇ ਵਿੱਚ ਆਰਟੀਕਲ ਨੰਬਰ 61 ਦੇ ਤਹਿਤ ਭਾਰਤ ਦੇ ਰਾਸ਼ਟਰਪਤੀ ਦੇ ਉੱਪਰ ਮਹਾਦੋਸ਼ ਲਾਇਆ ਜਾ ਸਕਦਾ ਹੈ। ਹੁਣ ਮਹਾਦੋਸ਼ ਦਾ ਮਤਲਬ ਕੀ ਹੋਇਆ ਬਈ? ਇੱਕ ਤਾਂ ਦੋਸ਼ ਹੋ ਗਿਆ, ਇੱਕ ਮਹਾਦੋਸ਼ ਹੋ ਗਿਆ। ਮਹਾਦੋਸ਼ ਦਾ ਮਤਲਬ ਹੁੰਦਾ ਵੀ ਸੰਵਿਧਾਨ ਦੀ ਉਲੰਘਣਾ ਕਰਨੀ। ਇਹ ਨਹੀਂ ਭਾਰਤ ਦੇ ਰਾਸ਼ਟਰਪਤੀ ਨੇ ਕਿਸੇ ਥੱਪੜ ਮਾਰਿਆ, ਠੀਕ ਹੈ ਜੀ, ਕਿਸੇ ਨੂੰ ਉਹਨੇ ਗਾਲੀ ਗਲੋਚ ਕਰਤੀ, ਉਹ ਮਹਾਦੋਸ਼ ਨਹੀਂ ਹੁੰਦਾ ਹੁੰਦਾ। ਮਹਾਦੋਸ਼ ਦਾ ਮਤਲਬ ਕੀ ਹੁੰਦਾ ਵੀ ਭਾਰਤ ਦਾ ਰਾਸ਼ਟਰਪਤੀ ਜਿਸ ਸੰਵਿਧਾਨ ਦੀ ਉਲੰਘਣਾ ਕਰਦਾ। ਸੰਵਿਧਾਨ ਦੀ ਉਲੰਘਣਾ ਮਤਲਬ ਕੀ ਹੋ ਗਿਆ? ਵੀ ਉਹਨੇ ਮੰਤਰੀ ਪਰਿਸ਼ਦ ਦਾ ਆਦੇਸ਼ ਜਾਂ ਉਹਨੇ ਉਹ ਜਿਹੜੀ ਸਲਾਹ ਮੰਨਣ ਤੋਂ ਇਨਕਾਰ ਕਰਤਾ, ਤਾਂ ਇਹ ਸੰਵਿਧਾਨ ਦੀ ਉਲੰਘਣਾ ਇਹਦੇ ਵਾਸਤੇ ਹੋਈ, ਤਾਂ ਉਹਦੇ ਵਾਸਤੇ ਇੰਪੀਚਮੈਂਟ ਕੀਤੀ। ਪਰ ਹਜੇ ਤੱਕ ਕਿਸੇ ਵੀ ਰਾਸ਼ਟਰਪਤੀ ਦੇ ਖਿਲਾਫ ਇੰਪੀਚਮੈਂਟ ਨਹੀਂ ਹੋਈ ਭਾਰਤ ਦੇ, ਇਹ ਧਿਆਨ ਰੱਖਣਾ। ਨਿਆਂਪਾਲਿਕਾ ਸਾਡੀ ਸੁਤੰਤਰ ਹੋਵੇ ਬਈ। ਜੁਡੀਸ਼ੀਅਲ ਰਿਵਿਊ, ਨਿਆਇਕ ਸਮੀਖਿਆ। What is ਨਿਆਇਕ ਸਮੀਖਿਆ ਬਈ? ਨਿਆਇਕ ਸਮੀਖਿਆ ਦਾ ਕੀ ਮਤਲਬ ਹੁੰਦਾ ਹੈ ਨਾ? ਤਾਂ ਨਿਆਇਕ ਸਮੀਖਿਆ ਦਾ ਮਤਲਬ ਹੁੰਦਾ ਹੈ, ਜੇ ਮੰਨ ਲਓ ਸਾਡੀ ਸੰਸਦ ਨੇ ਜਾਂ ਸਾਡੀ ਵਿਧਾਨ ਪਾਲਿਕਾ ਨੇ ਕੋਈ ਇਹੋ ਜਿਹਾ ਕਾਨੂੰਨ ਬਣਾਤਾ ਜਿਹੜਾ ਸਾਡੇ ਦੇਸ਼ ਦੇ ਨਾਗਰਿਕਾਂ ਦੇ ਮੌਲਿਕ ਅਧਿਕਾਰਾਂ ਨੂੰ ਪ੍ਰਭਾਵਿਤ ਕਰਦਾ ਹੈ, ਘਟਾਉਂਦਾ ਹੈ, ਉਹਨੂੰ ਕਿਤੇ ਨਾ ਕਿਤੇ ਇੰਪੈਕਟ ਕਰਦਾ ਹੈ, ਤਾਂ ਸਾਡੀ ਨਿਆਂਪਾਲਿਕਾ ਕੋਲ ਇੰਨੀ ਪਾਵਰ ਹੈਗੀ ਹੈ ਵੀ ਉਸ ਨੂੰ ਕੀ ਕਰ ਦੂਗੀ? ਖਤਮ ਕਰ ਦੂਗੀ, ਹੈ ਨਾ? ਮਤਲਬ ਵੀ ਕੋਈ ਵੀ ਆਦੇਸ਼, ਕੋਈ ਵੀ ਕਾਨੂੰਨ, ਕੋਈ ਵੀ ਵਿਧੀ, ਕੋਈ ਵੀ ਜਿਹੜਾ ਹੈ ਜੀ ਕੋਈ ਆਦੇਸ਼ ਜਾਰੀ ਕੀਤਾ ਜਾਂਦਾ ਜਿਹਦੇ ਨਾਲ ਸਾਡੇ ਦੇਸ਼ ਦੇ ਨਾਗਰਿਕਾਂ ਨੂੰ ਕਿਤੇ ਨਾ ਕਿਤੇ ਫਰਕ ਪੈਂਦਾ ਹੈ, ਘਟਦੇ ਨੇ ਉਹਨਾਂ ਦੇ ਅਧਿਕਾਰ, ਤਾਂ ਸਾਡੀ ਸੁਪਰੀਮ ਕੋਰਟ ਉਹਨਾਂ ਨੂੰ ਖਤਮ ਕਰ ਸਕਦੀ ਹੈ। ਇਸੇ ਸੁਪਰੀਮ ਕੋਰਟ ਦੀ ਪਾਵਰ ਨੂੰ ਅਸੀਂ ਜੁਡੀਸ਼ੀਅਲ ਰਿਵਿਊ ਦਾ ਨਾਮ ਦੇ ਦਿੰਦੇ ਹਾਂ। ਇਹ ਅਸੀਂ ਕਿਤੋਂ ਲੈ ਲਿਆ ਸੀ, ਹਨਾ? ਆ ਪਿਛਲੇ ਪੇਪਰ 'ਚ ਆਇਆ ਸੀ ਤੁਹਾਡੇ 2024 ਵਾਲੇ ਪੇਪਰ ਦੇ ਵਿੱਚ, ਪਬਲਿਕ ਇੰਟਰਸਟ ਲਿਟੀਗੇਸ਼ਨ ਦੀ ਫੁੱਲ ਫਾਰਮ ਪੁੱਛੀ ਗਈ ਸੀ ਨਾ। ਤੈਨੂੰ ਪੁੱਛਿਆ ਗਿਆ ਸੀ ਵੀ PIL ਮੈਂ ਤੁਹਾਨੂੰ ਕਰਵਾਏ ਵੀ ਹੋਏ ਸੀਗੇ, ਤਾਂ ਹੀ ਹੁਣ ਪਿਛਲੇ ਪੇਪਰ ਦੇ ਵਿੱਚ ਤੁਸੀਂ ਦੇਖਿਆ ਹੋਊਗਾ 60 ਦੇ ਵਿੱਚੋਂ 56 ਕੁਐਸਚਨ ਸਾਡੇ ਕਰਵਾਏ ਹੋਏ ਸਿੱਧੇ ਕੰਟੈਂਟ ਦੇ ਵਿੱਚੋਂ ਆਏ ਹੋਏ ਨੇ, ਹਨਾ? ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਜੱਜਾਂ ਨੂੰ ਹਟਾਉਣ ਦੀ ਪ੍ਰਕਿਰਿਆ ਬਈ, ਕਿਵੇਂ ਤੁਸੀਂ ਹਟਾ ਸਕਦੇ ਹੋ। ਉਪ ਰਾਸ਼ਟਰਪਤੀ ਦਾ ਅਹੁਦਾ ਭਾਰਤ ਦੇ ਵਿੱਚ, ਠੀਕ ਹੈ, ਇਹ ਵੀ ਅਮਰੀਕਾ ਤੋਂ ਅਸੀਂ ਉਧਾਰ ਲਿਆ। ਵਿੱਤੀ ਐਮਰਜੈਂਸੀ ਸਾਡੇ ਆਰਟੀਕਲ ਨੰਬਰ 360 ਦੇ ਵਿੱਚ ਮੈਂਸ਼ਨ ਕੀਤਾ ਜਾਂਦਾ ਹੁੰਦਾ। ਇਹ ਆਰਟੀਕਲ ਨੰਬਰ 360 ਵੈਰੀ ਇੰਪੋਰਟੈਂਟ ਤੁਹਾਡੇ। ਇਹ ਸਾਰਾ ਕੁਝ ਅਸੀਂ ਕਿਤੋਂ ਉਧਾਰ ਲੈ ਲਿਆ ਬਈ? ਇਹ ਸਾਰਾ ਕੁਝ ਅਸੀਂ ਅਮਰੀਕਾ ਦੇ ਸੰਵਿਧਾਨ ਤੋਂ ਉਧਾਰ ਲੈ ਲਿਆ ਸੀ, ਠੀਕ ਹੈ ਜੀ। ਤਾਂ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ, ਇਹਨੂੰ ਆਪਾਂ ਯਾਦ ਕਰਕੇ ਚੱਲਣਾ, ਠੀਕ ਹੈ। ਚਲੋ, ਆਸਟ੍ਰੇਲੀਆ ਦੇ ਸੰਵਿਧਾਨ 1901 ਤੋਂ ਸੰਵਿਧਾਨ ਦਾ ਫਾਰਮ ਦੇ ਵਿੱਚ ਹੈਗਾ। ਤਾਂ ਪ੍ਰਸਤਾਵਨਾ ਦੀ ਭਾਸ਼ਾ ਜਿਵੇਂ ਹਨਾ ਪੜ੍ਹ ਕੇ ਆਏ ਆਪਾਂ ਪਹਿਲਾਂ ਵੀ ਜਿਹੜੀ ਪ੍ਰਸਤਾਵਨਾ ਹੈ ਇਹ ਤਾਂ ਅਸੀਂ USA ਤੋਂ ਲੈ ਲਈ, ਠੀਕ ਹੈ, ਤੇ ਜਿਹੜੀ ਪ੍ਰਸਤਾਵਨਾ ਦੀ ਭਾਸ਼ਾ ਹੈ ਇਹ ਅਸੀਂ ਅਮਰੀਕਾ ਦੇ ਸੰਵਿਧਾਨ ਤੋਂ, ਸੌਰੀ, ਜਿਹੜੀ ਪ੍ਰਸਤਾਵਨਾ ਹੈ ਅਮਰੀਕਾ ਤੋਂ ਲੈ ਲਈ, ਜਿਹੜੀ ਪ੍ਰਸਤਾਵਨਾ ਦੀ ਭਾਸ਼ਾ ਹੈ "We are the people of India", ਅਸੀਂ ਭਾਰਤ ਦੇ ਲੋਕ, ਪੜ੍ਹਦੇ ਨਾ ਆਪਾਂ, "We are the people of India", ਅਸੀਂ ਭਾਰਤ ਦੇ ਲੋਕ, ਭਾਰਤ ਨੂੰ ਇੱਕ ਸੰਪੂਰਨ ਪ੍ਰਭੂਤਾ ਸੰਪੰਨ ਸਮਾਜਵਾਦੀ ਲੋਕਤੰਤਰੀ, ਧਰਮ ਨਿਰਪੱਖ ਲੋਕਤੰਤਰੀ ਗਣਰਾਜ ਕਰਦੇ ਨਾ। ਫਿਰ ਸਮਾਨਤਾ, ਸੁਤੰਤਰਤਾ, ਭਾਈਚਾਰਾ, ਬੰਧੁਤਾ, ਵਨਸ, ਏਕਤਾ, ਅਖੰਡਤਾ, ਇਹ ਸਾਰੀਆਂ ਗੱਲਾਂ ਆਪਾਂ ਕਰਦੇ ਹਾਂ ਇਹਦੇ ਵਿੱਚ ਸੰਵਿਧਾਨ ਦੇ ਨਾ। ਚਲੋ, ਉਹ ਭਾਸ਼ਾ ਜਿਹੜੀ ਸਮਵਰਤੀ ਸੂਚੀ ਬਈ, ਹਨਾ, ਵੀ ਜਿਹਦੇ ਵਿੱਚ ਕੇਂਦਰ ਵੀ ਕਾਨੂੰਨ ਬਣਾਵੇ, ਰਾਜ ਵੀ ਕਾਨੂੰਨ ਬਣਾਵੇ, ਕੇਂਦਰ ਤੇ ਰਾਜ ਸੰਬੰਧ ਹੈ ਨਾ, ਸੈਂਟਰ ਸਟੇਟ ਰਿਲੇਸ਼ਨ, ਸ਼ਕਤੀਆਂ ਦੀ ਵੰਡ ਕੀਤੀ ਗਈ ਹੈ ਸੱਤਵੀਂ ਅਨੁਸੂਚੀ, ਦੋਵੇਂ ਸਦਨਾਂ ਦੀ ਜੁਆਇੰਟ ਬੈਠਕ, ਹਨਾ, ਪੜ੍ਹਦੇ ਆ ਨਾ ਆਪਾਂ ਆਰਟੀਕਲ ਨੰਬਰ 108 ਦੇ ਤਹਿਤ, ਠੀਕ ਹੈ, ਵੀ ਕਦੇ ਦੋਨੋਂ ਡਿਸ਼ਮ ਡਿਸ਼ਮ ਹੋ ਜੇ ਦੋ, ਹਨਾ, ਲੋਕ ਸਭਾ ਦੇ ਰਾਜ ਸਭਾ ਵਿਚਕਾਰ, ਹਨਾ, ਇੱਕ ਦੂਜੇ ਦੀ ਗੁੱਤਨੀ ਫੜ ਲੈਣਾ ਹੋਣਾ, ਮੈਂ ਤੈਨੂੰ ਕੁੱਟ ਦੂੰ, ਮੈਂ ਤੈਨੂੰ ਕੁੱਟ ਦੂੰ, ਐਂ ਕਰ ਦੂੰ, ਬਾਹ ਕਰ ਦੂੰ, ਹਨਾ। ਫਿਰ ਭਾਰਤ ਦਾ ਰਾਸ਼ਟਰਪਤੀ ਭੱਜਿਆ ਭੱਜਿਆ ਆਉਂਦਾ, ਉਹ ਕਹਿੰਦਾ ਨਾ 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 ਨਾ, ਲੜਨਾ ਨਹੀਂ ਹੈਗਾ ਭਾਈ, ਮੈਂ ਤੁਹਾਡਾ ਜੁਆਇੰਟ ਸੈਸ਼ਨ ਬੁਲਾਉਣਾ ਹੈ। ਉਹ ਸਾਡੇ ਸੰਵਿਧਾਨ ਦੇ ਆਰਟੀਕਲ ਨੰਬਰ ਕਿਸ ਵਿੱਚ ਮੈਂਸ਼ਨ ਕੀਤਾ ਗਿਆ? ਆਰਟੀਕਲ ਨੰਬਰ 108 'ਚ ਕੀਤਾ ਗਿਆ, ਠੀਕ ਹੈ। ਤਾਂ ਇਹ ਸਾਰਾ ਕੁਝ ਅਸੀਂ ਆਸਟ੍ਰੇਲੀਆ ਤੋਂ ਲੈ ਲਿਆ ਵੀ ਹੁਣ ਪੁੱਛੂਗਾ ਵੀ ਦੱਸੋ ਭਾਈ ਵੀ ਅਸੀਂ ਜੁਆਇੰਟ ਸੈਸ਼ਨ ਕਿਤੋਂ ਉਧਾਰ ਲੈ ਲਿਆ, ਬੜਿਆ ਹੈਗਾ ਤਾਂ ਲਾ ਦਾਂਗੇ ਫਿਰ, ਕਿਉਂ ਪੜੇ ਹੋ ਚੱਕਰ ਮੇ, ਦੱਸ ਦਾਂਗੇ ਅਸੀਂ ਵੀ, ਹਨਾ, ਚੱਕਰ 'ਚ ਪੈਣ ਦੀ ਲੋੜ ਹੀ ਨਹੀਂ ਆਪਾਂ ਨੂੰ, ਹਨਾ। ਚਲੋ, PSTET level ਤੱਕ ਸਫੀਸ਼ੀਐਂਟ ਹੈ। ਚਲੋ, ਕੈਨੇਡਾ ਤੋਂ, ਕੈਨੇਡਾ ਵੀ ਕਾਫੀ ਇੰਪੋਰਟੈਂਟ ਆ ਵੀ, ਹਨਾ। ਜਿਹੜੀ ਸਾਡੀ ਸੰਘੀ ਪ੍ਰਣਾਲੀ ਹੈ, ਅਸੀਂ ਇੱਕ ਸੰਘ ਹੈ, ਸੰਘ ਵੀ ਤਿੰਨ ਪ੍ਰਕਾਰ ਦੇ ਹੁੰਦੇ ਨੇ, ਪਰ ਇੱਥੇ ਤੁਹਾਨੂੰ ਇੰਨਾ ਸੰਘ ਮੈਨੂੰ ਵੀ ਪਾੜਨ ਦੀ ਲੋੜ ਹੈ ਨਹੀਂ ਇੱਥੇ, ਠੀਕ ਹੈ, ਤੁਹਾਨੂੰ ਵੀ ਆਪਣੇ ਸੰਘ ਨੂੰ ਕਸ਼ਟ ਦੇਣ ਦੀ ਲੋੜ ਹੈ ਨਹੀਂ। ਸੰਘ ਸੰਘ ਦਾ ਫਰਕ ਹੁੰਦਾ ਹੈ ਨਾ, ਇੱਥੇ ਸੰਘ ਹੋਰ ਹੈ, ਸਾਡੇ ਵਾਲਾ ਸੰਘ ਹੋਰ ਹੈ ਨਾ। ਚਲੋ, ਤਾਂ ਸੰਘ ਵੀ ਕਈ ਪ੍ਰਕਾਰ ਦੇ ਹੁੰਦੇ ਨੇ ਵੀ, ਜਿਹਦੇ ਵਿੱਚ ਇੱਕ ਕਨਫੈਡਰੇਸ਼ਨ, ਫੈਡਰੇਸ਼ਨ ਤੇ ਇੱਕ ਸਾਡਾ ਯੂਨੀਅਨ ਹੁੰਦਾ ਹੈ। India is a union. Union ਦੇ ਵਿੱਚ ਕੀ ਹੁੰਦਾ ਹੈ? ਜਿਹੜੀ ਕੇਂਦਰ ਸਰਕਾਰ ਹੁੰਦੀ ਹੈ ਜ਼ਿਆਦਾ ਮਜ਼ਬੂਤ ਹੁੰਦੀ ਹੈ ਕੰਪੈਰੀਟਿਵ ਟੂ ਸਟੇਟ ਗਵਰਨਮੈਂਟ ਦੇ ਮੁਕਾਬਲੇ। ਤੁਸੀਂ ਦੇਖੋ ਵੀ ਭਾਰਤ ਦੇ ਵਿੱਚ ਸਟੇਟਾਂ ਕੋਲ ਕਿੰਨੀਆਂ ਪਾਵਰਸ ਨੇਗੀਆਂ, ਸਟੇਟਾਂ ਕੋਲ ਕਿੰਨੀਆਂ ਪਾਵਰਸ ਨੇ ਕੇਂਦਰ ਦੇ ਮੁਕਾਬਲੇ, ਵੀ ਇੱਥੇ ਕੇਂਦਰ ਜ਼ਿਆਦਾ ਮਜ਼ਬੂਤ ਹੈ ਜਾਂ ਇੱਥੇ ਰਾਜ ਜ਼ਿਆਦਾ ਮਜ਼ਬੂਤ ਨੇ। ਤੁਸੀਂ ਹੁਣ ਸਿੱਧਾ ਬਈ ਹੈ ਨਾ, ਭਗਵੰਤ ਮਾਨ ਹੋਰਾਂ ਨੂੰ ਹਾੜੇ ਕੱਢਣੇ ਪੈਂਦੇ ਨੇ ਭਾਈ ਵੀ ਪੈਸੇ ਦੇ ਦਿਓ, ਪੈਸੇ ਦੇ ਦਿਓ, ਜਾਂ ਜਿੰਨੇ ਵੀ ਸੀਐਮ ਸਾਹਿਬ ਹੈਗੇ ਨੇ ਸਾਡੇ, ਉਹਨਾਂ ਨੂੰ ਹਾੜੇ ਕੱਢਣੇ ਪੈਂਦੇ ਨੇ ਨਾ ਵੀ ਭਾਈ ਸਾਨੂੰ ਪੈਸੇ ਚਾਹੀਦੇ ਨੇ, ਪੈਸੇ ਦੇ ਦਿਓ ਜੀ, ਹੈ ਨਾ, ਠੀਕ ਹੈ। ਆਪਣੇ ਡੈਮੋ ਕਲਾਸਾਂ ਮਾਸਟਰ ਕੇਡਰ ਦੀਆਂ ਤਾਂ ਸਾਡੀ ਐਪ ਤੇ ਹੀ ਪਈਆਂ ਨੇਗੀਆਂ, ਤੁਸੀਂ ਐਪ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ ਡੈਮੋ ਕਲਾਸਿਸ, ਠੀਕ ਹੈ। ਤੇ ਕੋਈ ਗੱਲ ਨਹੀਂ, ਕਰ ਲੈਣੇ ਸ਼ੁਰੂ ਆਪਾਂ ਮਾਸਟਰ ਕੇਡਰ ਦੀ ਡੈਮੋ ਕਲਾਸ ਵੀ ਕਰ ਲੈਣੇ ਸ਼ੁਰੂ ਆਪਾਂ, ਠੀਕ ਹੈ, ਕੋਈ ਥਿਊਰੀ ਕਰ ਲੈਣੇ ਸ਼ੁਰੂ ਆਪਾਂ, ਠੀਕ ਹੈ, ਤੁਸੀਂ ਲੈ ਲਿਓ, ਕੋਈ ਗੱਲ ਨਹੀਂ ਡੈਮੋ ਕਲਾਸ, ਠੀਕ ਹੈ ਜੀ, ਠੀਕ ਹੈ। ਚਲੋ ਪੜ੍ਹੀਏ ਅੱਗੇ, ਪੜ੍ਹੋ ਵੀ ਪੜ੍ਹੋ। ਓਕੇ, ਚਲੋ, ਤਾਂ ਕੈਨੇਡਾ ਤੋਂ ਅਸੀਂ ਤਾਂ ਇਹ ਸਾਡਾ ਜਿਹੜਾ ਕੇਂਦਰ ਮਜ਼ਬੂਤ ਹੈ, ਇਹ ਅਸੀਂ ਇਹ ਜਿਵੇਂ ਮਜ਼ਬੂਤ ਕੇਂਦਰ ਹੈ ਨਾ, ਦੇਖੋ ਰਾਜਪਾਲ ਦੁਆਰਾ ਰਾਸ਼ਟਰਪਤੀ ਦੇ ਵਿਚਾਰ ਹੇਠ ਬਿੱਲਾਂ ਨੂੰ ਰੱਖਣਾ। ਤਾਂ ਕਈ ਵਾਰ ਨਾ ਰਾਜਪਾਲ ਆਰਟੀਕਲ ਨੰਬਰ 200 ਦੀ ਵਰਤੋਂ ਕਰਦੇ ਹੋਏ ਬਹੁਤ ਸਾਰੇ ਜਿਹੜੇ ਬਿੱਲ ਹੈਗੇ ਨੇ ਰਾਸ਼ਟਰਪਤੀ ਕੋਲੇ ਭੇਜ ਦਿੰਦਾ ਵੀ ਰਾਸ਼ਟਰਪਤੀ ਜੀ ਇਹਦੇ ਉੱਪਰ ਵਿਚਾਰ ਚਰਚਾ ਕਰੋ ਮਾੜਾ ਜਿਹਾ ਨਾ। ਵਾਧੂ ਸ਼ਕਤੀਆਂ ਦਾ ਸਿਧਾਂਤ, ਜਿਵੇਂ ਅਸੀਂ ਸੰਵਿਧਾਨ ਦਾ ਆਰਟੀਕਲ ਨੰਬਰ 248 ਪੜ੍ਹਦੇ ਹੁੰਦੇ ਹਾਂ, ਤਾਂ ਇਹਦੇ ਵਿੱਚ ਕੀ ਹੁੰਦਾ ਵੀ ਜਿਹੜੀਆਂ ਸ਼ਕਤੀਆਂ ਕਿਸੇ ਕੋਲ ਨਹੀਂ ਹੈਗੀਆਂ, ਨਾ ਰਾਜਾਂ ਕੋਲ ਨੇ ਨਾ ਕੇਂਦਰ ਕੋਲ ਨੇ, ਉਹ ਸਾਰੀਆਂ ਕਿਹਦੇ ਕੋਲ ਹੋਣਗੀਆਂ? ਕੇਂਦਰ ਕੋਲ ਹੋਣਗੀਆਂ। ਤਾਂ ਇਹ ਬਈ ਮਜ਼ਬੂਤ ਕੇਂਦਰ ਹੈ, ਹਨਾ, ਹੋਰ ਕੀ ਹੈ।
ਰਾਜਪਾਲ ਦੀ ਅਪਾਇੰਟਮੈਂਟ ਕੇਂਦਰ ਕਰੇਗਾ, ਇਹ ਵੀ ਲੈ ਲਿਆ ਸੀ। ਸੁਪਰੀਮ ਕੋਰਟ ਦਾ ਸਲਾਹਕਾਰੀ ਫੈਸਲਾ, ਜਿਵੇਂ ਅਸੀਂ ਪੜ੍ਹਦੇ ਹੁੰਦੇ ਹਾਂ, ਆਰਟੀਕਲ ਨੰਬਰ ਸਾਡਾ 143 ਹੈ, ਤਾਂ ਸੁਪਰੀਮ ਕੋਰਟ ਸੰਵਿਧਾਨ ਦੇ ਮਸਲਿਆਂ ਦੇ ਵਿੱਚ ਭਾਰਤ ਦੇ ਰਾਸ਼ਟਰਪਤੀ ਨੂੰ ਸਲਾਹ ਦੇ ਸਕਦੀ ਹੈ। ਇਹ ਨਹੀਂ ਵੀ ਭਾਈ ਤੁਸੀਂ ਸੂਟ ਕਿਹੜਾ ਲੈਣਾ ਹੈ, ਸਾੜੀ ਕਿਹੜੀ ਲੈਣੀ ਹੈ, ਹਨਾ, ਕਿਹੜਾ ਰੰਗ ਜੱਚਦਾ ਉਹਦੇ, ਕਿਹੜਾ ਨਹੀਂ ਜੱਚਦਾ, ਉਹ ਨਹੀਂ। ਸੰਵਿਧਾਨ ਦੇ ਮਸਲਿਆਂ ਦੇ ਵਿੱਚ ਸਲਾਹ ਲੈ ਸਕਦੀ ਹੈ ਭਾਰਤ ਦੀ ਸੁਪਰੀਮ ਕੋਰਟ, ਸਲਾਹ ਦੇ ਸਕਦੀ ਹੈ ਰਾਸ਼ਟਰਪਤੀ ਨੂੰ। ਹਾਂ, ਸਲਾਹ ਨੂੰ ਮੰਨਣਾ ਨਾ ਮੰਨਣਾ ਇਹ ਰਾਸ਼ਟਰਪਤੀ ਉੱਪਰ ਡਿਪੈਂਡ ਕਰਦਾ ਹੈ। ਇਹ ਵੀ ਸਲਾਹ ਦੇਣਾ ਨਾ ਦੇਣਾ ਇਹ ਵੀ ਡਿਪੈਂਡ ਕਰਦਾ ਹੈ। ਤੁਸੀਂ ਸਾਡਾ PSTET ਦਾ ਬੈਚ ਲੈ ਸਕਦੇ ਹੋ ਬਈ ਸਿਰਫ 3500 ਰੁਪਏ ਦਾ, ਠੀਕ ਹੈ ਜੀ। ਕਿਉਂ ਪੜੇ ਹੋ ਚੱਕਰ ਮੇ, ਹੈ ਨਾ? ਤਾਂ ਇਹਦੇ ਵਿੱਚ ਅਸੀਂ ਤੁਹਾਨੂੰ complete theory, NCERT based theory, SCERT based theory, topic wise test series, ਇਹਦੇ ਵਿੱਚ PDF notes ਨੇਗੇ, ਲਾਈਵ ਪਲੱਸ ਰਿਕਾਰਡਡ ਕਲਾਸਿਸ ਤੁਹਾਨੂੰ ਦੇ ਰਹੇ ਹਾਂ ਅਸੀਂ ਇਹਦੇ ਵਿੱਚ। ਤੇ ਸਭ ਤੋਂ ਵੱਡੀ ਗੱਲ, ਇਹਦੇ ਵਿੱਚ ਸਾਡੀ ਅਸੀਂ CDP ਦੀ ਬੁੱਕ ਵੀ ਤੁਹਾਨੂੰ ਦੇ ਰਹੇ ਹਾਂ। ਆਨਲਾਈਨ ਆਫਲਾਈਨ ਦੋਨੋਂ ਮੋਡ ਦੇ ਵਿੱਚ ਹੈ। ਤੁਸੀਂ ਜੇ ਆਫਲਾਈਨ ਜੁਆਇਨ ਕਰਨਾ, ਆਨਲਾਈਨ ਤਾਂ ਤੁਸੀਂ ਉਰੀ ਕਰ ਸਕਦੇ ਹੋ YADU EDUCATION ਦੇ ਉੱਪਰ। ਜੇ ਆਫਲਾਈਨ ਕਰਨਾ ਹੈ ਤਾਂ ਸਾਡੀ YLS academy bus stand ਦੇ ਨੇੜੇ ਆ ਬਈ, ਕੋਈ ਸਾਡੀ ਬ੍ਰਾਂਚ ਨਹੀਂ, ਸਿੰਗਲ ਬ੍ਰਾਂਚ ਇੱਕ, ਠੀਕ ਹੈ। ਪੰਪ ਹੈਗਾ, ਪੰਪ ਦੇ ਨਾਲ ਹੀ ਸਾਡੀ ਅਕੈਡਮੀ ਦਾ ਰਸਤਾ ਜਾਂਦਾ ਹੈ ਜੀ, ਉਸ ਰਸਤੇ ਦੇ ਉੱਪਰ ਬਿਲਡਿੰਗ ਸਾਡੀ, ਠੀਕ ਹੈ। ਤੁਸੀਂ ਆ ਸਕਦੇ ਹੋ ਉੱਥੇ ਤੇ ਉੱਥੇ ਆ ਕੇ ਤੁਸੀਂ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਨੇੜੇ ਤੇੜੇ ਪਿੰਡਾਂ ਵਾਲੇ ਆ ਸਕਦੇ ਨੇਗੇ। ਤਾਂ PSTET ਦਾ ਬੈਚ ਸਾਡਾ ਸ਼ੁਰੂ ਹੋ ਚੁੱਕਿਆ ਹੈ, ਤੁਸੀਂ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। ਡੈਮੋ ਕਲਾਸਾਂ ਲੈਣੀਆਂ ਤਾਂ ਡੈਮੋ ਕਲਾਸਾਂ ਹੀ ਚੱਲ ਰਹੀਆਂ ਸਾਡੀਆਂ ਉੱਪਰ, CDP ਦੀ ਵੀ ਲੈ ਸਕਦੇ ਹੋ। ਅਸੀਂ ਇੱਕ ਮਾਸਟਰ ਕੇਡਰ ਦੀ SST ਦੀ ਤੇ ਲੈਕਚਰਰ ਦੀ ਇੱਕ ਟੈਸਟ ਸੀਰੀਜ਼ ਲਾਂਚ ਕੀਤੀ ਹੈ। ਟੈਸਟ ਸੀਰੀਜ਼ ਹਿਸਟਰੀ ਦੀ ਲਾਂਚ ਕਰ ਚੁੱਕੇ ਹਾਂ, ਲੈਕਚਰਰ ਦੀ ਤੇ ਮਾਸਟਰ ਕੇਡਰ ਦੀ History, Political Science ਦੋਨਾਂ ਦੀ ਕਰ ਚੁੱਕੇ ਹਾਂ ਅਸੀਂ ਬਈ, ਠੀਕ ਹੈ। ਤਾਂ ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਅਸੀਂ ਦੇਵਾਂਗੇ ਜੀ ਮਾਸਟਰ ਕੇਡਰ ਦੇ 80,000 ਪਲੱਸ MCQ, ਠੀਕ ਹੈ। ਤੇ ਇਹ ਤੁਹਾਡਾ ਪ੍ਰਾਈਸ ਇਹਦਾ 699 ਰੁਪਏ ਹੈ। ਇਹਦਾ ਪ੍ਰਾਈਸ ਅਸੀਂ ਰੱਖਿਆ ਲੈਕਚਰਰ ਕੇਡਰ ਦਾ, ਇਹ 499 ਰੁਪਏ ਹੈ। ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ ਤੇ ਆਪਣੀ ਤਿਆਰੀ ਨੂੰ ਇੱਕ ਪੁਖਤਾ ਬਣਾ ਸਕਦੇ ਹੋ। ਤੇ ਜਿਹੜੀ PSTET ਵਾਸਤੇ ਤੁਹਾਡੀ ਜਿਹੜੀ ਹੈਗੀ ਹੈ ਟੈਸਟ ਸੀਰੀਜ਼ ਵੀ, ਇਹ ਅਸੀਂ ਮੰਡੇ ਲਾਂਚ ਕਰਨ ਜਾ ਰਹੇ ਹਾਂ ਤੇ ਮੰਡੇ ਲਾਂਚ ਕਰਾਂਗੇ, ਤੁਸੀਂ ਮੰਡੇ ਕਰ ਸਕਦੇ ਹੋ ਬਈ, ਠੀਕ ਹੈ। ਠੀਕ ਹੈ, ਹਾਂ ਬਈ, ਬੋਲੋ ਜੀ, ਬੋਲੋ। ਤੁਸੀਂ ਸਾਡੇ ਅਫੀਸ਼ੀਅਲ ਨੰਬਰ 9750439 ਨੰਬਰ ਹੈ ਜਿਹੜਾ, ਉਹਦੇ ਉੱਪਰ ਕਾਲ WhatsApp ਕਰ ਸਕਦੇ ਹੋ ਬਈ, ਤੁਸੀਂ ਉਹ ਤੋਂ ਮੰਗਵਾ ਸਕਦੇ ਹੋ, ਠੀਕ ਹੈ, ਕਲੀਅਰ। ਅੱਛਾ, ਹੁਣ ਜਿਵੇਂ ਆਰਟੀਕਲ ਨੰਬਰ 21 ਹੈ ਬਈ, ਇਹ ਕਹਿੰਦਾ ਜੀ ਆਰਟੀਕਲ ਨੰਬਰ 21 ਦੁਆਰਾ ਵਰਣਿਤ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ। ਸਾਡਾ ਆਰਟੀਕਲ ਜਿਹੜਾ 21 ਹੈ, ਇਹ ਮੋਸਟ ਇੰਪੋਰਟੈਂਟ ਤੁਹਾਡੇ ਵਾਸਤੇ, ਇਹਦੇ ਉੱਪਰ ਮੈਂ ਇੱਕ ਸ਼ਾਰਟ ਹੀ ਪਾਉਣਾ ਹੈਗਾ, ਠੀਕ ਹੈ। ਆਰਟੀਕਲ ਨੰਬਰ 21 ਇੰਨਾ ਇੰਪੋਰਟੈਂਟ ਹੈ, ਤੁਹਾਨੂੰ ਇਹ ਲਾਈਫ ਐਂਡ ਪਰਸਨਲ ਲਿਬਰਟੀ ਦਾ ਅਧਿਕਾਰ ਦਿੰਦਾ ਹੈ, ਠੀਕ ਹੈ। ਹੁਣ ਤੁਹਾਨੂੰ ਜਿਉਣ ਦਾ ਅਧਿਕਾਰ ਤਾਂ ਮਿਲਦਾ ਹੈ, ਪਰ ਕੀ ਤੁਹਾਨੂੰ ਮਰਨ ਦਾ ਅਧਿਕਾਰ ਵੀ ਹੈਗਾ? ਮਰਨ ਦਾ ਅਧਿਕਾਰ ਤਾਂ ਹੈ ਨਹੀਂਗਾ। ਹੁਣ ਜਦੋਂ ਸਾਡਾ ਆਰਟੀਕਲ ਨੰਬਰ 21 ਸਾਨੂੰ ਕਹਿੰਦਾ ਤੁਸੀਂ ਜੀਓ, ਲਾਈਫ ਦਾ ਅਧਿਕਾਰ ਤਾਂ ਤੁਹਾਨੂੰ ਦੇ ਰਿਹਾ, ਪਰ ਫਿਰ ਇੰਡੀਆ ਦੇ ਵਿੱਚ ਮੌਤ ਦੀ ਸਜ਼ਾ ਕਿਉਂ ਦਿੱਤੀ ਜਾਂਦੀ ਹੈ ਬਈ?
ਇਹਦੇ ਉੱਪਰ ਸਵਾਲ ਹੋ ਗਿਆ ਨਾ ਵੀ ਸਾਡਾ ਸੰਵਿਧਾਨ ਸਾਨੂੰ ਜਿਉਣ ਦਾ ਅਧਿਕਾਰ ਤਾਂ ਦਿੰਦਾ ਹੈ, ਮਰਨ ਦਾ ਅਧਿਕਾਰ ਤਾਂ ਦਿੰਦਾ ਨਹੀਂ ਹੈਗਾ, ਠੀਕ ਹੈ? ਫਿਰ ਮੌਤ ਦੀ ਸਜ਼ਾ ਕਿਉਂ ਦਿੱਤੀ ਜਾਂਦੀ ਹੈ? ਤਾਂ ਉਹਦਾ ਦੂਸਰਾ ਪੱਖ ਕੀ ਹੈ ਵੀ ਦੂਸਰਾ ਉਹਦਾ ਪਹਿਲੂ ਕੀ ਹੈ ਵੀ ਜੇ ਕਿਸੇ ਇੰਡੀਆ ਦੇ ਨਾਗਰਿਕ ਨੂੰ ਜਾਂ ਕਿਸੇ ਵਿਅਕਤੀ ਨੂੰ ਜੇ ਉਹਦੀ ਜ਼ਿੰਦਗੀ ਦਾ ਅਧਿਕਾਰ ਉਹ ਤੋਂ ਖੋਇਆ ਜਾਂਦਾ ਹੈ, ਤਾਂ ਉਹ ਸੰਵਿਧਾਨ ਜਿਹੜਾ ਅਸੀਂ ਵਿੱਚ ਸ਼ਾਮਲ ਕੀਤਾ, ਸੰਵਿਧਾਨ ਦੇ ਵਿੱਚ ਸ਼ਾਮਲ ਕੀਤਾ ਇਹਨੂੰ ਅਸੀਂ, ਤਾਂ ਅਸੀਂ ਜਾਪਾਨ ਦੇ ਸੰਵਿਧਾਨ ਤੋਂ ਉਧਾਰ ਲਿਆ। ਇਹਦਾ ਮਤਲਬ ਕੀ ਹੈ ਵੀ ਜੇ ਅਸੀਂ ਕਿਸੇ ਬੰਦੇ ਦੀ ਜ਼ਿੰਦਗੀ ਨੂੰ ਖੋਹਨੇ ਹਾਂ, ਠੀਕ ਹੈ, ਤਾਂ ਉਹ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਦੇ ਦੁਆਰਾ ਹੀ ਖੋਇਆ ਜਾ ਸਕਦਾ ਹੈ। ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ। ਵੈਸੇ ਤਾਂ ਸਾਡਾ ਕਨਸਟੀਟਿਊਸ਼ਨ ਅਲਾਉ ਨਹੀਂ ਕਰਦਾ ਹੈਗਾ ਵੀ ਕਿਸੇ ਦੀ ਤੁਸੀਂ ਜਾਨ ਲੈ ਲਓ, ਠੀਕ ਹੈ, ਬਟ ਜੇ ਅਸੀਂ ਕਿਸੇ ਦੀ ਜਾਨ ਲੈਣੀ ਵੀ ਹੈ ਤਾਂ ਉਹ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਦੇ ਦੁਆਰਾ ਹੀ ਲਈ ਜਾ ਸਕਦੀ ਹੈ ਬਈ। ਠੀਕ ਹੈ ਜੀ, ਗੱਲ ਕਲੀਅਰ ਹੈ? ਮਤਲਬ ਜੇ ਉਸ ਬੰਦੇ ਨੂੰ ਫਾਂਸੀ ਸਜ਼ਾ ਹੋਈ ਹੈ ਤਾਂ ਉਹ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ, ਇਹ ਨਹੀਂ ਵੀ ਮੇਰਾ ਜੀ ਕਰੀ ਜਾਂਦਾ ਇਸ ਬੰਦੇ ਨੂੰ ਮਾਰ ਦੋ, ਗੋਲੀ ਮਾਰ ਦੋ, ਐਵੇਂ ਨਹੀਂ। ਜੇ ਅਸੀਂ ਕਿਸੇ ਬੰਦੇ ਨੂੰ ਉਹਨੂੰ ਸਜ਼ਾ ਦੇਣੀ ਹੈ ਤਾਂ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ, ਵੀ ਭਾਈ ਜਿਵੇਂ ਕਿਸੇ ਬੰਦੇ ਨੇ ਬਹੁਤ ਗੰਭੀਰ ਅਪਰਾਧ ਕਰਤਾ ਤਾਂ ਸਾਡੀ ਸੁਪਰੀਮ ਕੋਰਟ ਉਹਨੂੰ ਸਜ਼ਾ ਸੁਣਾ ਦੂਗੀ, ਮੌਤ ਦੀ ਸਜ਼ਾ ਸੁਣਾ ਦੂਗੀ। ਇਹਦਾ ਮਤਲਬ ਵੀ ਉਹ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਦੁਆਰਾ ਹੀ ਉਸ ਬੰਦੇ ਦੀ ਜ਼ਿੰਦਗੀ ਖੋਈ ਜਾ ਸਕਦੀ ਹੈ। ਤਾਂ ਇਹ ਕਨਸੈਪਟ ਅਸੀਂ ਕਿਤੋਂ ਲੈ ਲਿਆ ਸੀ? ਇਹ ਕਨਸੈਪਟ ਅਸੀਂ ਆਰਟੀਕਲ ਨੰਬਰ ਸਾਡੇ 21 ਜਾਪਾਨ ਤੋਂ ਉਧਾਰ ਲੈ ਲਿਆ ਸੀ ਬਈ ਅਸੀਂ। ਤੇ ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਆ ਵੀ ਇਹਨੂੰ ਯਾਦ ਕਰ ਲੈਣਾ ਆਪਾਂ। ਦੱਖਣੀ ਅਫਰੀਕਾ ਤੋਂ ਕੀ ਲੈ ਲਿਆ ਜੀ? ਸੰਵਿਧਾਨ ਦੀ ਸੋਧ ਵਿਧੀ, ਜਿਵੇਂ ਆਰਟੀਕਲ ਨੰਬਰ 368 ਦੇ ਦੁਆਰਾ ਅਸੀਂ ਸਾਡੇ ਸੰਵਿਧਾਨ ਦੇ ਵਿੱਚ ਸੋਧ ਕਰਦੇ ਹਾਂ। ਰਾਜ ਸਭਾ ਦੇ ਮੈਂਬਰਾਂ ਦੀ ਚੋਣ ਕਰਦੇ ਹਾਂ ਅਸੀਂ, ਇਹ ਵੀ ਅਸੀਂ ਦੱਖਣੀ ਅਫਰੀਕਾ ਤੋਂ ਉਧਾਰ ਲੈ ਲਿਆ ਜੀ। ਇਹ ਵੀ ਤੁਹਾਡੇ ਮੋਸਟ ਇੰਪੋਰਟੈਂਟ ਹੈ। USSR, ਜਿਹਨੂੰ ਅਸੀਂ ਅੱਜ ਕੱਲ੍ਹ ਰਸ਼ੀਆ ਦੇ ਨਾਮ ਨਾਲ ਜਾਣਦੇ ਹਾਂ, ਸਾਡਾ ਬੜਾ ਗੂੜਾ ਮਿੱਤਰ ਰਿਹਾ ਇਹ, ਸਾਡਾ ਬਹੁਤ ਲੰਬੇ ਸਮੇਂ ਤੋਂ ਸਾਥ ਦਿੱਤਾ ਹੈ। ਦੁਬਾਰਾ ਫਿਰ ਤੋਂ ਜਿਵੇਂ ਅਮਰੀਕਾ ਆਪਣੀ ਦਾਦਾਗਿਰੀ ਦਿਖਾ ਰਿਹਾ, ਗੁੰਡਾਗਰਦੀ ਦਿਖਾ ਰਿਹਾ ਦੁਨੀਆ ਦੇ ਵਿੱਚ, ਤਾਂ ਉਸ ਮਤਲਬ ਸੰਦਰਭ ਦੇ ਵਿੱਚ ਇੰਡੀਆ, ਚਾਈਨਾ ਤੇ ਰਸ਼ੀਆ ਤਿੰਨੇ ਤਿਰਕੁਟ ਦੁਨੀਆ ਦੇ ਬਹੁਤ ਵੱਡੀ ਤਾਕਤ ਨੇਗੇ ਇਹ ਤਿੰਨੇ ਕੰਟਰੀਜ਼, ਤਾਂ ਦੁਬਾਰਾ ਫਿਰ ਇਕੱਠੇ ਹੋਏ ਨੇ ਇਹ। ਤਾਂ ਰਸ਼ੀਆ ਦਾ ਸਾਡਾ ਖੈਰ ਸ਼ੁਰੂ ਤੋਂ ਹੀ ਰਿਹਾ। ਤਾਂ ਇਹਦੋਂ ਅਸੀਂ ਕੀ ਕੁਛ ਲੈ ਲਿਆ ਬਈ? ਇਹਦੋਂ ਅਸੀਂ ਫੰਡਾਮੈਂਟਲ ਡਿਊਟੀਜ਼ ਲੈ ਲਈਆਂ, ਜਿਹੜੀ ਸਾਡੇ ਸੰਵਿਧਾਨ ਦੇ ਭਾਗ ਨੰਬਰ 4A 'ਚ ਕੀਤੀਆਂ ਗਈਆਂ ਨੇ, ਆਰਟੀਕਲ ਨੰਬਰ 51A 'ਚ ਕੀਤੀਆਂ ਗਈਆਂ ਨੇ, ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ। ਨਿਆਇਕ ਆਦਰਸ਼, ਠੀਕ ਹੈ ਜੀ, ਨਿਆਇਕ ਆਦਰਸ਼ ਇੱਥੇ ਵੀ ਸ਼ਾਮਲ ਕੀਤੇ ਨੇ, ਜਿਵੇਂ ਸਮਾਨਤਾ, ਸੁਤੰਤਰਤਾ, ਠੀਕ ਹੈ, ਤੇ ਸਾਡੀ ਸੌਰੀ ਰਾਜਨੀਤਿਕ, ਸਮਾਜਿਕ ਤੇ ਆਰਥਿਕ ਨਿਆਂ ਸਾਡੇ ਨੇ। ਤਾਂ ਇਹ ਕਨਸੈਪਟ ਵੀ ਅਸੀਂ ਉਹਨਾਂ ਤੋਂ ਉਧਾਰ ਲੈ ਲਏ ਬਈ ਅਸੀਂ। ਓਕੇ, ਤਾਂ ਉਹ ਤਾਂ ਅਸੀਂ ਫਰਾਂਸ ਤੋਂ ਲਿਆ ਸੀ ਸਮਾਨਤਾ, ਸੁਤੰਤਰਤਾ ਦਾ। ਤਾਂ ਇੱਥੇ ਗਣਤੰਤਰ ਪ੍ਰਣਾਲੀ ਵੀ, ਗਣਤੰਤਰ ਪ੍ਰਣਾਲੀ ਦਾ ਮਤਲਬ ਕੀ ਹੁੰਦਾ? ਰਿਪਬਲਿਕ ਦਾ ਮਤਲਬ ਕੀ ਹੁੰਦਾ? ਵੀ ਆਰ ਗਣਤੰਤਰ, ਅਸੀਂ ਗਣਤੰਤਰ ਹਾਂ, ਇੱਕ ਗਣਤੰਤਰ ਦਿਵਸ ਮਨਾਉਂਦੇ ਨਾ ਅਸੀਂ। ਤਾਂ ਗਣਤੰਤਰ ਜਾਂ ਗਣਰਾਜ ਦਾ ਕੀ ਮਤਲਬ ਹੁੰਦਾ ਹੈ? ਗਣਰਾਜ ਦਾ ਮਤਲਬ ਇਹ ਹੁੰਦਾ ਹੈ ਵੀ ਜਿਹੜੇ ਦੇਸ਼ ਦਾ ਮੁਖੀ ਰਾਜਾ ਜਾਂ ਰਾਣੀ ਨਾ ਹੋ ਕੇ ਲੋਕਾਂ ਦੁਆਰਾ ਚੁਣਿਆ ਗਿਆ ਕੋਈ ਨੁਮਾਇੰਦਾ ਹੋਵੇਗਾ, ਉਹਨੂੰ ਅਸੀਂ ਗਣਤੰਤਰ ਬੋਲ ਦਿੰਦੇ ਹਾਂ ਨਾ। ਸਮਾਨਤਾ, ਸੁਤੰਤਰਤਾ ਤੇ ਭਾਈਚਾਰੇ ਦੇ ਆਦਰਸ਼ ਜਿਹੜੇ ਨੇ, ਇਹ ਅਸੀਂ ਫਰਾਂਸ ਦੇ ਦੇਸ਼ ਤੋਂ ਅਸੀਂ ਉਧਾਰ ਲੈ ਲਏ ਜੀ। ਇੰਪੋਰਟੈਂਟ ਤੁਹਾਡੇ ਵਾਸਤੇ ਜੀ, ਇਹਨੂੰ ਯਾਦ ਕਰ ਲੈਣਾ।
ਜਾਪਾਨ ਤੋਂ। ਇੱਥੇ ਐਮਰਜੈਂਸੀ ਵਿਵਸਥਾ ਬਈ ਸਾਡੇ ਸੰਵਿਧਾਨ ਦੇ ਵਿੱਚ ਭਾਰਤ। ਹਾਂਜੀ, ਆਵਾਜ਼ ਆ ਰਹੀ ਹੈ ਬਈ? ਹੈਲੋ ਹੈਲੋ, ਹਾਂਜੀ, ਆਵਾਜ਼ ਆ ਰਹੀ ਹੈ ਬਈ? ਆਵਾਜ਼ ਦੱਸੋ ਮਾੜਾ, ਆ ਰਹੀ ਹੈ? ਰਾਜਵੰਤ, ਆ ਰਹੀ ਹੈ? ਚਲੋ, ਐਮਰਜੈਂਸੀ ਵਿਵਸਥਾ ਤਾਂ ਆਰਟੀਕਲ ਨੰਬਰ 352, 356। ਹੁਣ ਤੁਸੀਂ ਕਹੋਗੇ 360 ਵੀ, 360 ਤਾਂ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ, ਉਹ ਅਸੀਂ ਲੈ ਲਿਆ ਸੀਗਾ ਅਮਰੀਕਾ ਤੋਂ ਉਧਾਰ, ਠੀਕ ਹੈ। ਤਾਂ ਇੱਥੇ ਰਾਸ਼ਟਰਪਤੀ ਕੋਲ ਐਮਰਜੈਂਸੀ ਪਾਵਰਸ ਹੋਣਗੀਆਂ, ਰਾਸ਼ਟਰੀ ਆਪਾਤਕਾਲ ਦੀ ਪਾਵਰ ਹੋਊਗੀ ਤੇ ਰਾਜ ਆਪਾਤਕਾਲ ਦੀ ਪਾਵਰ ਹੁੰਦੀ ਹੈ। ਇਹ ਤੁਹਾਡੇ ਅਸੀਂ ਮੋਸਟ ਇੰਪੋਰਟੈਂਟ, ਇਹ ਅਸੀਂ ਕਿਤੋਂ ਲੈ ਲਿਆ ਜੀ? ਜਰਮਨੀ ਦੇ ਸੰਵਿਧਾਨ ਤੋਂ ਉਧਾਰ ਲੈ ਲਿਆ ਵੀ ਅਸੀਂ, ਠੀਕ ਹੈ ਜੀ। ਤੇ ਭਾਰਤ ਸਰਕਾਰ 1935 ਦਾ ਐਕਟ ਹੈ, ਲਗਭਗ 250 ਦੇ ਕਰੀਬ ਆਰਟੀਕਲ, ਗਵਰਨਰ ਦੇ ਕੰਮ ਨੇ, ਨਿਆਂਪਾਲਿਕਾ ਦਾ ਕਨਸੈਪਟ ਹੈ, ਪਬਲਿਕ ਸਰਵਿਸ ਕਮਿਸ਼ਨ ਹੈ। ਇਹ ਵੀ ਅਸੀਂ ਕਿਤੋਂ ਉਧਾਰ ਲੈ ਲਿਆ? ਇਹ ਵੀ ਅਸੀਂ ਭਾਰਤ ਸਰਕਾਰ ਐਕਟ 1900, ਵੈਸੇ ਤਾਂ ਅਸੀਂ 250 ਦੇ ਕਰੀਬ ਆਰਟੀਕਲਸ ਲਏ ਨੇਗੇ, ਠੀਕ ਹੈ। ਤਾਂ ਇਹ ਤੁਹਾਡੀ ਕਲਾਸ ਸੀ ਅੱਜ ਦੀ ਬਈ, ਠੀਕ ਹੈ, ਇੰਪੋਰਟੈਂਟ ਕਲਾਸ ਹੈ ਤੁਹਾਡੀ, ਮੋਸਟ ਇੰਪੋਰਟੈਂਟ ਹੈ। PSTET ਦਾ ਬੈਚ ਤੁਸੀਂ ਸਾਡਾ ਜੁਆਇਨ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਅਸੀਂ ਆਹ ਸਾਰੀ ਸੁਵਿਧਾ ਦੇਵਾਂਗੇ, ਪਲੱਸ ਇੱਕ ਨਾਲ ਸਾਡੀ CDP ਦੀ ਬੁੱਕ ਤੁਹਾਨੂੰ ਦੇ ਰਹੇ ਹਾਂ ਅਸੀਂ, ਠੀਕ ਹੈ। ਤੇ ਮੰਡੇ ਅਸੀਂ ਇੱਕ ਲਾਂਚ ਕਰਨ ਜਾ ਰਹੇ ਹਾਂ ਤੁਹਾਡੀ PSTET ਦੀ ਸੀਰੀਜ਼, ਟੈਸਟ ਸੀਰੀਜ਼ ਲਾਂਚ ਕਰਨ ਜਾ ਰਹੇ ਹਾਂ, ਪੇਪਰ 1 ਦੀ, ETT ਦੀ ਤੇ SST paper ਦੀ ਬਈ। ਤੁਸੀਂ ਉਸ ਨੂੰ ਵੀ ਜੁਆਇਨ ਕਰ ਸਕਦੇ ਹੋ ਬਿਲਕੁਲ ਮਾਈਨਰ ਜਿਹੇ ਪ੍ਰਾਈਸ ਦੇ ਉੱਪਰ, ਠੀਕ ਹੈ। ਸਾਡੀ ਕਲਾਸ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਹੈ। ਵੀਡੀਓ ਨੂੰ ਲਾਈਕ ਕਰ ਦੇਣਾ ਹੈ, ਸ਼ੇਅਰ ਕਰ ਦੇਣਾ ਹੈ, ਸਬਸਕ੍ਰਾਈਬ ਕਰ ਲੈਣਾ ਹੈ। ਤੇ ਸਾਡਾ ਮਾਸਟਰ ਕੇਡਰ ਦਾ ਤੇ ਲੈਕਚਰਰ ਦੀ ਟੈਸਟ ਸੀਰੀਜ਼ ਅਸੀਂ ਲਾਂਚ ਕਰ ਚੁੱਕੇ ਹਾਂ ਵੀ। ਜਿਹੜੀ ਲੈਕਚਰਰ ਦੀ ਟੈਸਟ ਸੀਰੀਜ਼ ਹੈ, ਇਹਦੇ ਵਿੱਚ ਅਸੀਂ 40,000 ਪਲੱਸ, ਠੀਕ ਹੈ, 40,000 ਪਲੱਸ ਕੁਐਸਚਨ ਇਹਦੇ ਵਿੱਚ ਐਡ ਕਰਨੇ ਨੇ ਅਸੀਂ, ਫੁੱਲ ਟੈਸਟ, ਠੀਕ ਹੈ, ਜਿਹਦੇ ਵਿੱਚ 100 ਫੁੱਲ ਟੈਸਟ ਨੇ, ਟੌਪਿਕ ਵਾਈਜ਼ ਟੈਸਟ ਨੇ ਇਹਦੇ ਵਿੱਚ ਬਈ, ਮੋਰ ਹੋਰ ਵੀ ਟੈਸਟ ਨੇਗੇ, ਪ੍ਰੀਵੀਅਸ ਈਅਰ ਕੁਐਸਚਨ ਨੇ, NCERT base ਨੇ, ਵੈਲਿਡਿਟੀ ਇਹਦੀ 12 ਮਹੀਨਿਆਂ ਦੀ ਹੈ, ਜਿੰਨੇ ਮਰਜ਼ੀ ਵਾਰ ਤੁਸੀਂ ਉਹਨੂੰ ਦੇ ਸਕਦੇ ਹੋ। ਇਸੇ ਤਰ੍ਹਾਂ ਜਿਹੜਾ ਮਾਸਟਰ ਕੇਡਰ ਹੈ, ਇਹਦੇ ਵਿੱਚ ਅਸੀਂ 200 ਪਲੱਸ ਮੌਕ ਟੈਸਟ, ਫੁੱਲ ਟੈਸਟ ਨੇ, ਕਿਉਂਕਿ ਇਹ 'ਚ ਹਿਸਟਰੀ ਪੋਲੀਟੀਕਲ ਦੋਨੇ ਹੈ। ਤਾਂ 80,000 ਪਲੱਸ MCQ previous year ਹੈ, ਤੁਹਾਡੇ NCERT based ਨੇਗੇ, ਹਨਾ। ਤੁਹਾਡੇ ਮਤਲਬ ਇੰਡੀਆ ਦਾ ਯਾਰ ਕੋਈ ਪੇਪਰ ਇਹੋ ਜਿਹਾ ਹੈ ਹੀ ਨਹੀਂ ਜਿਹੜਾ ਅਸੀਂ ਨਾ ਇਹ 'ਚ ਚੂਜ਼ ਕੀਤਾ ਹੋਵੇ, ਪੇਪਰ ਨਾ ਪਾਇਆ ਹੋਵੇ। ਮੋਸਟ ਇੰਪੋਰਟੈਂਟ ਤੁਹਾਡੇ ਵਾਸਤੇ, ਠੀਕ ਹੈ। ਤੇ ਇਹਨੂੰ ਜੁਆਇਨ ਕਰੋ ਤੇ ਆਪਣੀ ਸਫਲਤਾ ਨੂੰ ਸ਼ੋਰ ਕਰੋ। 699 ਰੁਪਏ ਪ੍ਰਾਈਸ ਇਹਦਾ ਜੀ ਕੰਬਾਈਨਡ ਦਾ, ਮਾਸਟਰ ਕੇਡਰ ਦਾ, ਤੇ 499 ਰੁਪਏ ਇਹਦਾ ਪ੍ਰਾਈਸ ਹੈ, ਠੀਕ ਹੈ ਜੀ। Thank you very much ਜੀ। ਚੈਨਲ ਦੇ ਨਾਲ ਜੇ ਪਹਿਲੀ ਵਾਰ ਜੁੜ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰ ਦੇਣਾ, ਆਪਣੇ ਸਾਥੀ ਮਿੱਤਰਾਂ ਤੱਕ ਇਹਨੂੰ ਜ਼ਰੂਰ ਸ਼ੇਅਰ ਕਰ ਦੇਣਾ, ਠੀਕ ਹੈ ਜੀ। ਚਲੋ, thank you very much ਤੇ ਮਿਲਦੇ ਹਾਂ ਇੱਕ ਨਵੀਂ ਕਲਾਸ ਦੇ ਨਾਲ। ਮਾਸਟਰ ਕੇਡਰ ਦੀ ਕਲਾਸ ਲਾਉਣੀ ਹੈ ਤਾਂ ਮਾਸਟਰ ਕੇਡਰ ਦੀ ਕਲਾਸ ਤੁਹਾਡੀ ਲੱਗਣੀ ਹੈ 9 ਵਜੇ। ਤੁਸੀਂ ਆ ਸਕਦੇ ਹੋ ਮਾਸਟਰ ਕੇਡਰ ਦੀ ਕਲਾਸ ਲਾਉਣ ਵਾਸਤੇ ਵੀ। PSTET ਵਾਲੀ ਵੀ ਉਸ ਕਲਾਸ ਨੂੰ ਲਾ ਲਿਆ ਕਰੋ, ਕਿਉਂਕਿ ਤੁਹਾਡੀ ਇੱਕ ਤਿਆਰੀ ਵਧੀਆ ਲੈਵਲ ਤੇ ਹੋ ਜਾਂਦੀ ਹੈ, ਇੱਕ ਚੰਗਾ ਲੈਵਲ ਤੁਹਾਨੂੰ ਮਿਲ ਜਾਂਦਾ ਹੈ, ਕਿਉਂਕਿ ਫਿਰ ਆਪਾਂ ਮਾਸਟਰ ਕੇਡਰ ਦੀ ਤਿਆਰੀ ਕਰਨੀ ਹੈ ਨਾ ਆਪਾਂ। Thank you very much, share ਕਰ ਦਿਓ ਵੱਧ ਤੋਂ ਵੱਧ ਜੀ। ਮੈਨੂੰ ਦੱਸ ਮਾੜਾ ਕੀ ਕੁਝ ਪੜ੍ਹਿਆ।